ਕਿਆ ਕਹਿੰਦਾ ਸੀ ਬਾਈ?
ਮਾ ਟਰੈਕਟਰ ਉਹ ਸਾਲੇ ਪੀਡੀਓ ਝੋਟੇ ਆ ਇਹ।
ਝੋਟੇ ਤਾਂ ਹੈਗੇ ਆ, ਹਾਥੀ ਨਹੀਂ ਹੈਗੇ ਬਸ।
ਹਾਥੀ ਨਹੀਂ ਹੈਗੇ ਬਸ। ਹਾਥੀ ਸਾਲੇ ਸਾਡੇ ਵਾਲੇ ਹੀ ਆ, ਜ਼ੋਰ ਦੇ ਜਹਾਜ਼ ਆ ਜਿਹੜੇ।
ਇਹਦਾ ਹੁਣ ਵੱਖ-ਵੱਖ, ਮੇਰੀ ਗੱਲ ਸੁਣ ਲੈ, ਇਹਦਾ ਹੁਣ ਵੱਖ-ਵੱਖ ਚੀਜ਼ ਦੇ ਚੀਜ਼ ਆਪਣੀ ਹਾਥੀ ਦੇ ਆਪ- ਆਪਣੇ ਜਹੌਰਾ, ਊਂਟ ਦੇ ਆਪਣੇ ਆ, ਬੌਲਦ ਦੇ
ਟਰਾਲੀ ਟਰੂਲੀ ਨੂੰ ਨੀ ਸਾਲੇ ਜ਼ੋਰ ਮਾਰਦੇ ਇਹ।
ਤੇਂਦੂਆ ਇਹ, ਤੇਂਦੂਆ ਇਹ, ਤੇਂਦੂਆ ਫਿਰ ਇਹ।
ਆਪਣੇ ਆ, ਹੈ ਕਿ ਨਹੀਂ ਹੈ? ਇਹ ਤੈਨੂੰ ਆ ਇਹ ਇਹ ਪੀਡੀਓ ਨੂੰ ਬਹੁਤ ਤਕੜਾ ਹੈ।
ਹਾਂ,
ਮੈਂ ਉਹੀ ਗੱਲ ਕਰ ਸਾਲਾ ਸਾਲੇ ਪੀਡੀਓ ਨੂੰ ਮੇਰੇ ਵਾਲਾ ਸਾਲਾ ਰੋਂਦਾ ਟਰੈਕਟਰ ਉਹ,
ਤੇਂਦੂਆ ਤਾਂ ਉਹਦਾ ਮੈਸੀ।
ਇਹ ਸਾਲਾ ਗੁੰਮ ਜਿਹੇ ਚੱਲੀ ਜਾਂਦੇ ਆ।
ਇਹ ਚੱਲੀ ਜਾਂਦਾ, ਇਹ ਦੱਬਦਾ ਨਹੀਂ।
ਪੀਡੀਓ ਨੂੰ ਬਹੁਤ ਕਾਮਯਾਬ ਹੈ ਟਰੈਕਟਰ ਹੈ।
ਵੀਡੀਓ ਤਕੜੀ ਇਹਦੀ। ਹਾਂ, ਵੀਡੀਓ ਤਕੜੀ ਇਹਦੀ ਬਾਈ, ਉਹਦਾ ਮੰਨਦੇ ਸੀ, ਪਰ ਹਾਥੀ ਨਹੀਂ ਹੈ।
ਹੋਰ ਹਾਂ। ਮੈਂ ਕਰਿਆ ਬਿਜਲੀ ਵਾਲਿਆਂ ਨੂੰ ਫੋਨ, ਮੈਂ ਕਿੱਕਣਾ ਭਾਈ ਵੀ ਲਾਈਟ ਆਊਗੀ ਕਿ ਨਹੀਂ ਜਗਦੀਪ?
ਹੈਂ
ਨਹੀਂ, ਪਹਿਲਾਂ ਦਸ ਵਜੇ ਕਹਿੰਦੇ ਤੇ ਮੈਂ ਸਵੇਰੇ ਕਰਿਆ ਤਾਂ
ਵਾਹ, ਹੁਣ ਕਹਿੰਦਾ ਆਇਆ ਨਹੀਂ, ਬਾਰਾਂ ਵਜੇ ਆਜੂ। ਬਾਰਾਂ ਵੱਜ ਗਏ ਹੋਣੇ ਆ,
ਕਹਿੰਦੇ ਆ ਆਇਆ ਨਹੀਂ ਬਾਰਾਂ ਵਜੇ ਅੱਗੇ ਪਿੱਛੇ ਆਇਆ ਨਹੀਂ ਲੈਟ,
ਤਿਆਰੀ ਉਹ ਆ।
ਬਾਰਾਂ ਵੱਜ ਕੇ ਛੇ ਮਿੰਟ ਹੋ ਗਏ ਹੈ।
ਆਇਆ ਨਹੀਂ, ਆਇਆ ਲੈਟ। ਕਿਆ ਗੱਲ, ਮੱਕੀ ਵੜਨਾ
ਮੱਕੀ ਭਰਦੀ ਅੱਜ।
ਮੱਕੀ ਭਰਦੀ ਆ ਰੱਜ, ਦੋ ਗੱਡੀਆਂ ਭਰਾ ਜਾਂਦੀਆਂ ਜਮੀ ਦੀ ਸੱਜ ਰਹੀ। ਕੱਲ ਟਰੇਲਾ ਸਿਰ ਭਰਾਤਾ ਇੱਕ ਸਿੱਟ ਜਾਂਦਾ।
ਉਹ
ਕਿਆ ਰੇਟ ਆ ਹੁਣ?
ਚਾਲੀ ਨੂੰ ਕਰੀ ਵੀ ਬਾਈ ਹੁਣ ਦੋ ਸੌ ਚਾਲੀ ਨੂੰ
ਦੋ ਸੌ
ਉਹ ਉਦੋਂ ਮੈਨੂੰ ਕਹਿੰਦੇ ਨਾ, ਕਹਿੰਦਾ ਆਲੂ ਪਾਣੀ ਲਾਉਣ ਤਾਂ ਮੈਂ ਕਹਿੰਦਾ ਸਾਹ ਸਾਹ ਹੋਇਆ ਪਿਆ।
ਵਜਨ ਬਥੇਰਾ ਦਿੰਦੀ ਆ
ਅੱਜ ਦੇਖੀ ਜੱਟ ਪਈ ਇਹਨਾਂ ਦੀ, ਅੱਜ ਲੱਗੂ ਪਤਾ ਜੀ ਸਾਹ ਸਾਹ ਕਿਵੇਂ ਹੁੰਦਾ ਬੰਦਾ।
ਅੱਜ ਪੈਣੀ ਆ ਪੈਣੀ ਨਾ ਹੁਣ ਉਹ ਟਾਈਮ ਬਣਾ ਲੈ ਕੇ ਆ ਰਹੇ ਬਣਾ ਕੇ।
ਹੈ।
ਹਾਂ ਲੈ ਉਦਣੇ ਨਾਲ ਦੀ ਨਾਲੇ
ਮੈਂ ਵੀ ਕੱਲ ਬਣਾਏ ਆ, ਮੈਂ ਵੀ ਬਣਾ ਤੇ
ਅੱਜ ਪਊ ਜੱਟ।
ਉਹ ਕਿ ਸਾੜੀ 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 ਕਹਿੰਦਾ ਅੱਧਰ ਸਾਹ ਸਾਹ ਤੇਰਾ ਹੋਇਆ ਵਾ ਤਾਂ ਸਾਨੂੰ ਕੀ ਫਰਕ ਪੈਣਾ?
ਲੈ ਵੀ ਅੱਜ ਵੀਡੀਓ ਮੈਂ ਦੇਖੀ ਜਾ ਜੱਟ,
ਦੱਸ, ਸਾਹ ਸਾਹ ਤਾਂ ਤੂੰ ਹੋਇਆ ਵਾ ਤਾਂ
ਤੂੰ ਦੇਖੀ ਜੱਟ,
ਸਾਨੂੰ ਕੋਈ ਫਰਕ ਨਹੀਂ ਪੈਣਾ।
ਨੇ ਕਮਾਂ ਤੇ ਆਲੂਆਂ ਦੇ ਸਿਆੜ ਦਾ ਫੇਰ ਬੜੇ ਦੇ ਉੱਪਰ ਪਾਣੀ ਨਹੀਂ ਤਾਂ ਚੜਦਾ।
ਸਾਨੂੰ ਕੋਈ ਫਰਕ ਨਹੀਂ।
ਤੂੰ ਦੇਖੀ ਸਹੀ। ਲੈ ਬਾਈ ਨੋਟ ਕਰ ਲਈ ਮੇਰੀ ਗੱਲ ਇਹਨਾਂ ਦੀ।
ਉਹ ਜਗਦੀਪ, ਸਾਡੇ ਦਾ ਪਾਣੀ ਚਾਹੇ ਚਾਰ ਪਾਸੇ
ਜਗਦੀਪ ਆਪਣੇ ਵਾਲਾ ਸਿਆੜ ਢਹਿਣੇ ਵਾਲਾ ਨਹੀਂ, ਆਲੂ ਦਾ ਸਿਆੜ ਦੀ ਮਿੱਟੀ ਢਹਿੰਦੀ ਆ ਵਿੱਚ ਨੂੰ।
ਚਾਰ ਪਾਸੇ ਪਾਣੀ ਛੱਡਦੇ ਜਾਏ, ਸਾਡੇ ਇਹ ਸਿਸਟਮ ਹੈ।
ਉਹ ਯਾਰ ਉਹ ਛੋਟੀਆਂ ਆਲੂ ਦੇ ਪਾਣੀ ਵੀ ਆ ਜਾਂਦਾ, ਉਹਦੇ ਜਾਣਾ ਵੀ ਘੱਟ ਆ ਪਾਣੀ,
ਹੂੰ
ਕਿੰਨੇ ਕਿੰਨੇ ਉਹਦੇ ਬਣਾਏ ਆ ਸਿਆੜ?
ਕਾਲਾ ਪੱਕਾ ਪਾਣੀ ਸਿਰ ਤੇਰਾ
ਨੌ ਨੌ ਦੇ ਅੱਠ ਅੱਠ ਦੇ, ਅੱਠ ਅੱਠ ਦਾ ਚਾਹੀਦਾ ਹੀ ਹੈ।
ਹਾਂ, ਮੈਂ ਵੀ ਅੱਠ ਅੱਠ ਦੇ ਬਣਾਏ।
ਆਖੜਾ ਚਾਹੀਦਾ।
ਸਿਆੜ ਵੀ ਛੋਟੇ ਆ ਨਾ ਫਿਰ ਪਾਣੀ ਹੈ।
ਉਹ ਵੀ ਥੋੜਾ ਤਿੰਨ ਤਿੰਨ ਪਾਸੇ ਪਾਣੀ ਛੱਡਣਾ ਪੈਣਾ।
ਹਾਂ,
ਪਹਿਲਾ ਪਾਣੀ
ਸਾਡੇ ਤਾਂ ਸਾਡੇ ਤਾਂ ਜਾਣਾ ਵੀ ਦੋ ਕਿੱਲੇ ਦੀ ਲੈਮ
ਪਹਿਲਾ ਪਾਣੀ
ਫੇਰ ਕੋਈ ਮਤਲਬ ਨਹੀਂ, ਖੁੱਲਾ ਹੀ
ਆਉਂਦਾ।
ਦੂਏ ਪਾਣੀ ਤੋਂ ਜਿੱਕਣਾ ਮਰਜ਼ੀ ਭਰਦੇ ਜਾਓ, ਫਿਰ ਤਾਂ ਚਾਹੇ ਬੈਡਾਂ ਪਰੇ ਘੁੰਮੀ ਜਾਵੇ, ਪਹਿਲਾਂ ਕੱਖ ਥੱਲੇ ਰਹਿ ਜਾਣਾ, ਕੱਖ
ਜਿੱਕਣਾ ਮਰਜੀ ਛੱਡਦੀ ਹੋ, ਫੇਰ ਨਹੀਂ ਚੱਕਰ ਹੈਗਾ।
ਪਹਿਲੇ ਪਹਿਲੇ ਪਾਣੀ ਦਾ ਰੌਲਾ ਬਸ, ਉਹਦੇ ਬਾਅਦ ਤਾਂ ਪਾਣੀ ਸੌਖਾ ਬਣਾਉਣਾ, ਫਿਰ ਤਾਂ ਵੀ ਘੁੰਮੀ ਜਾਂਦਾ ਪਾਣੀ।
ਪਹਿਲੇ ਦਾ ਹੀ ਰੌਲਾ ਹਾਂ। ਹਾਂ,
ਹੋਰ
ਮੈਨੂੰ ਤਾਂ ਐਂ ਤਾਂ ਮੈਂ ਹੀ ਰਹਿ ਗਿਆ ਕਿਤੇ ਲਾਉਣੇ ਨੂੰ ਵੀ ਤੁਸੀਂ ਲਾਏ ਨਹੀਂ।
ਨਾ ਨਾ, ਅਸੀਂ ਇਹਨੂੰ ਪੁੱਛਿਆ ਤਾ, ਜਿਹੜਾ ਬੰਦੇ ਮੱਕੀ ਲਾਉਂਦੇ ਆ, ਜੱਸ ਨੂੰ ਪੁੱਛਿਆ ਤਾ
ਅਸੀਂ ਪਹਿਲਾਂ ਚੱਲੇ,
ਹਾਂ
ਭੈਣੀ ਵਾਲੇ ਨੂੰ, ਕਹਿੰਦਾ ਜੇ ਗਿੱਲ ਹੈਗੀ, ਕਹਿੰਦਾ ਚਾਰ ਦਿਨ ਰੁਕ ਜਾਓ।
ਹਾਂ, ਆਹ ਗਿੱਲ ਤਾਂ ਸੋਹਣੀ ਦੀ ਖੇਤਾਂ 'ਚ ਗਿੱਲ ਤਾਂ ਪੂਰੀ ਹੋ ਗਈ ਤਕਰੀਬਨ।
ਮੈਂ ਕਿਹਾ ਚਾਰ ਦਿਨ ਹੋ ਗਏ, ਹੁਣ ਤਾਂ ਲਾ ਦਈਏ, ਠੀਕ ਨਹੀਂ ਗੱਲ? ਹੋਰ ਕਿਆ। ਹਾਂ, ਹੁਣ ਕੱਲ ਲਾਈਟ ਆ ਗਈ ਸੀ ਸਾਜਰੇ, ਅੱਜ ਲਾਈਟ ਨੂੰ ਡਿੱਗਦੇ ਅੱਖਾਂ ਘੜੀ ਕੁ ਬਾਅਦ ਬੱਲਬ ਕਿ ਨਹੀਂ ਜਾਂਦੀ ਹੈ।
ਪਰਸੋਂ ਰਾਤ ਨੂੰ ਚੱਲਦੀ ਦੀ ਹਨਾ, ਪਰਸੋਂ ਰਾਤ ਨੂੰ ਚੱਲਦੀ ਦੀ ਸ਼ਾਮ ਨੂੰ।
ਪਰਸੋਂ ਰਾਤ ਨੂੰ ਆਈ ਬੰਮਾ, ਰਾਤ ਬੈਟਰੀ ਲੈ ਗਿਆ ਮੈਂ ਤੇ, ਕਹਿੰਦਾ ਰਾਤ ਨੂੰ ਪਾਣੀ ਲਾਉਣਾ, ਕਹਿੰਦਾ ਆਈਓ ਨਹੀਂ।
ਅੱਛਾ, ਹਾਂ, ਰਾਤ ਨੂੰ ਆਈ ਹੋਣੀ ਫਿਰ।
ਕਹਿੰਦਾ ਚੰਗਾ ਤੇਰੀ ਬੈਟਰੀ ਲੈ ਗਿਆ। ਮੈਂ ਤੈਨੂੰ ਕਿਹਾ, ਮੈਂ ਕਹਿ ਵੀ ਲੈ ਜਾ ਹੈ।
ਫਾਲਟ ਫਾਲਟ ਪੈ ਗਿਆ, ਫਿਰ ਫਾਲਟ ਪੈ ਗਿਆ,
ਹਾਲ ਨੂੰ ਹੁਣ ਤਾਂ ਕੱਟ ਆ, ਦਸ ਵਜੇ ਆਉਣੀ ਦੀ ਕੱਟ ਲੱਗਿਆ
ਉਹ ਪਿੱਛੇ ਤੇ ਕੱਟ ਆ ਕਹਿੰਦਾ। ਗਾਮੇ ਨਾਲ ਫੋਨ ਕਰਿਆ ਤਾ ਮੈਂ,
ਫਿਰ ਆਉਂਦੀ ਤਾਂ ਨਹੀਂ, ਆਉਂਦੀ ਤਾਂ ਨਹੀਂ ਫਿਰ।
ਨਾ।
ਆਊਗੀ ਯਾਰ
ਗ੍ਰਿਡ ਵਾਲੇ ਤਾਂ ਕਹਿੰਦੇ ਚੱਲੂਗੀ, ਹੁਣ ਦੇਖਦੇ ਆ ਕਹਿੰਦੇ
ਉਹ ਬਾਰਾਂ ਵਜੇ ਕਿ ਕਿਹਾ ਉਹਨੇ ਘੰਟਾ ਡੇਢ ਲਾ ਲਾ।
ਕੱਲ ਤਿੰਨ ਵਜੇ ਉੱਥੇ
ਪਤਾ ਨਹੀਂ।
ਕੱਲ੍ਹ ਦਾ ਨਹੀਂ ਪਤਾ ਹੈ।
ਤੂੰ ਵੀ ਚੱਲਿਆ ਬਾਈ?
ਤਿੰਨ ਕੁ ਵਜੇ ਨੱਠੀ ਹੈ।
ਤੂੰ ਚੱਲਿਆ?
ਮੈਂ ਮੱਕੀ ਬੀਜਣੀ ਆ ਬੂਟਿਆਂ 'ਚ, ਮਸ਼ੀਨ ਵਾਲੀ ਤਾਂ ਬੀਜਤੀ ਦੀ, ਬੂਟਿਆਂ ਵਾਲੀ ਰਹਿੰਦੀ ਆ।
ਹਾਂ ਤੂੰ ਹੀ
ਉੱਧਰ ਕਾਲੇ ਦੀ ਤਾਂ ਦੋ ਮਸ਼ੀਨਾਂ ਚੱਲ ਲਈਆਂ ਕਾਲੇ ਦੇ ਤਾਂ, ਕਾਲੇ ਦੇ ਸੂਰਾਂ ਨੇ ਖੋਲੀ ਪਈ ਕਾਲੇ ਗੰਨਾ।
ਹਾਂ ਨਾ ਉਹਨੇ ਟੋਈਏ ਲਵਾਏ ਤੇ।
ਹੋਰ ਮੱਕੀ ਵੀ ਖੋਲਤੀ, ਗੰਨਾ ਵੀ ਪੱਟਿਆ ਪਿਆ ਉਹਦਾ।
ਨਾ ਨਾ ਜਵੀ ਇਹ ਤੀ ਜਵੀ ਜਵੀ ਕਿ ਮੱਕੀ
ਮੱਕੀ
ਨਾ ਨਾ
ਮੱਕੀ ਬੀਜੀ ਨੇ।
ਆ ਹੋਈ।
ਹਾਂ ਸਿਆਣਾ ਪਰ
ਹਾਂ ਆਇਓ ਛਿੱਟੇ ਵਾਲੇ
ਹਾਂ ਨਾ ਨਾ ਸਿਆੜਾਂ ਵਾਲੀ ਨਹੀਂ, ਛਿੱਟੇ ਵਾਲੀ ਆ ਪੂਲਰਾਂ 'ਚ।
ਇਹ ਤਾਂ ਮੈਨੂੰ ਕਹਿੰਦਾ ਮੈਂ ਟੋਈਏ ਲਵਾਉਣੇ ਆ।
ਟੋਈਏ ਉਰਾਂ ਲਾਉਣੇ ਆ, ਉਹ ਪਰਲੀ ਮੋਟਰ ਪਰ ਹੈ।
ਲੈ ਇਹ ਤਾਂ ਤੂੰ ਵੀ ਉਹਨਾਂ ਲਾਉਣੇ ਹੁੰਦੇ ਆ, ਪਰਲੀ ਪਰ ਆ
ਅਠਾਰਾਂ ਜਿਹੜਾ ਗੰਨਾ ਇਹਨੇ ਅਠਾਰਾਂ ਪੱਟਿਆ ਬੂਟਿਆਂ ਵਾਲਾ, ਉਹ ਚ ਕਹਿ ਤਾਂ ਕਹਿੰਦਾ ਮੈਂ ਟੋਈਏ ਲਵਾਉਣੇ ਆ।
ਹਾਂ ਨਹੀਂ ਉੱਥੇ ਛਿੱਟੇ ਨਾਲ ਬੀਜ ਕੇ
ਟੋਈਏ ਨਹੀਂ ਹੈਗੇ, ਕਈ ਲਾਤਾ ਇਹਨੇ।
ਅੱਛਾ ਛੇਟਾ ਲਾ ਤਾ
ਸਾਰੀ ਗੰਨੇ ਗੰਨਾ ਵੀ ਚੂਪ ਗਏ।
ਹੁਣ ਤੂੰ ਕਲੋਰੋ ਲਾ ਦੀ ਮਾੜੀ ਜਿਹੀ, ਮੈਂ ਕਹਿੰਦਾ ਮੱਕੀ ਨੂੰ ਮਾੜੀ ਲਾ ਦੀ ਨਾ ਤਾਂ ਕੌਂ ਪੱਟੂਗਾ, ਨਾਲੇ ਸਾਲਾ ਸੂਰ ਨਹੀਂ ਆਉਂਦਾ ਨੇੜੇ।
ਮੱਕੀ ਨੂੰ। ਹਾਂ ਲਾ ਦੇਣੀ ਪਊ। ਹੂੰ ਸੂਰ ਨਹੀਂ ਆਉਂਦਾ
ਮੈਂ ਇਹਨੂੰ ਪੁੱਛਿਆ ਤਾਂ ਕਹਿੰਦਾ ਮੈਂ ਤਾਂ ਦੂਈ ਲਾਈ, ਦੂਈ ਕਿਹੜੀ ਕਿਹੜੀ ਤੀ
ਰੀਜੈਂਟ
ਉਹ ਤਾਂ ਪਾਈ ਆ ਇਹਨੇ ਯਾਰ ਵਿੱਚ
ਰੀਜੈਂਟ, ਉਹ ਊਂ ਪਾਤੀ ਨਾਲ, ਮੈਂ ਉਹਦਾ ਤਾਂ ਕੋਈ ਫਾਇਦਾ ਨਹੀਂ।
ਵਿੱਚ ਭਾਈ
ਨਾ। ਮਸ਼ੀਨ 'ਚ ਪਾਤੀ ਦੀ ਫਿਰ ਇਹ 'ਚ।
ਨਾਲੇ ਛਿੱਟੇ ਵਾਲੀ ਨਾਲ ਯਾਰ,
ਯਾਰ। ਯਾਰ ਗੰਨੇ 'ਚ ਪਾਈ ਆ, ਇਹ ਵੀ ਉਈਆਂ ਉਹਦੀਆਂ ਗੱਲਾਂ ਵਿੱਚੇ ਖਾ ਜਾਂਦਾ।
ਅੱਛਾ ਛਿੱਟੇ ਵਾਲੀ
ਇਹ ਗੰਨੇ 'ਚ ਪਾਈ ਆ,
ਗੰਨੇ 'ਚ ਸਿੱਟੀ ਆ ਉਹਨੇ ਯਾਰ ਅਠਾਰਾਂ ਨੂੰ। ਮੈਂ ਕਲੋਰੋ ਰੇਹ ਲਾ ਕੇ ਲਾਈਦਾ ਹੁੰਦਾ ਜੇ ਗੰਨਾ ਬਚਾਉਣਾ ਹੈ।
ਮਾੜਾ ਜਿਹਾ ਲਾ ਦੇਵੇ ਫਿਰ ਮੁਸਕ ਆਉਣ ਲੱਗ ਜਾਂਦਾ।
ਮੈਂ ਮੁਸਕ ਤੇ ਫਿਰ ਉਹ ਤੇਰਾ ਪੱਟਦਾ ਨਹੀਂ ਸੂਰ, ਸੂਰ ਨੇ ਤਾਂ ਗੰਨਾ ਚੂਪਤਾ ਉਹਦਾ।
ਨਾ ਗੰਨੇ ਨੂੰ ਤਾਂ ਚਾਹੇ ਲੀਟਰ ਲਾ ਦੇ, ਗੰਨੇ ਦਾ ਰੌਲਾ ਨਹੀਂ। ਇਹਨੂੰ ਪੰਜਾਹ ਕੁ ਚਾਲੀ ਐਮ ਐਲ ਲੱਗਦੀ ਹੈ।
ਆਹੋ ਥੋੜੀ ਜਿਹੀ ਲਾ ਦੇਵੇ ਇਹਨੂੰ,
ਹੂੰ
ਫਿਰ ਕੌਣ ਨਹੀਂ ਆਊਗਾ, ਨਾਲੇ ਨਾਲੇ ਕੌਣ ਨਹੀਂ ਆਉਂਦਾ ਫਿਰ।
ਹੈਂ ਹਾਂ
ਹਾਂ
ਉਹ ਫੀਡਰ ਆਨ ਝੱਲੀਆਂ ਵਾਲਾ ਮੈਸੇਜ ਆਇਆ ਵਾ ਰਾਤ ਦਾ ਬਾਰੇ ਤਾਂ
ਦੇਖੀ ਕਿਤੇ ਆਪਣੀ ਮੋਟਰ ਤੇ ਬੱਲਾ ਫਿਊਜ਼ ਹੋਵੇ, ਸੁੱਤਾ ਪਿਆ ਉੱਠਦਾ।
ਹਾਂ ਉਹੀ ਦੇਖ ਲਿਓ।
ਹਾਂ
ਨਾ ਹਲੇ ਮੈਸੇਜ ਆਇਆ ਨਹੀਂ ਉਹਨਾਂ ਦਾ ਵੀ ਆਉਣ ਵਾਲਿਆ ਨਾ।
ਹੁਣ ਦਾ ਇਹੀ ਕੰਮ ਹੁੰਦੇ ਮੈਸੇਜਾਂ
ਆਉਣ ਨਹੀਂ ਜਾ ਉਹਦੇ ਇਹ ਵੀ ਦਿਨ ਧਰਨੇ 'ਤੇ ਬੈਠੇ ਅੱਜ।
ਦਾ। ਕੋਈ
ਬਰਾਮਪੁਰ ਫੀਡਰ ਕਹਿੰਦੇ ਆਨ ਆ ਬਸ।
ਤਾਂ ਲੈਟ
ਆਓ
ਪੀ ਟੀ ਡਬਲਿਊ
ਆਪਣਾ ਪੀ ਐਸ ਟੀ ਸੀ ਆ।
ਹੁਣ ਬਾਈ ਲੱਗਿਆ ਬੱਲਾ, ਉਹਦੀ ਵੇਟ ਕਰਦੇ ਕਦ ਬਲੂਗਾ ਉਹ।
ਕਾਲ ਬਲਦਾ ਹੈ,
ਤੇ ਅਸੀਂ ਜਾਵਾਂਗੇ ਮ- ਮੱਕੀ ਨੂੰ ਲਾਉਣ ਪਾਣੀ।
ਫਿਰ ਅਸੀਂ ਜਾਵਾਂਗੇ ਭਾਈ ਮੱਕੀ ਭਰਨ, ਫਿਰ ਦੇਖਦੇ ਆ।
ਜਗਦੀ ਤੇਰਾ ਛੱਡੀਆਂ ਲਾਉਣੀਆਂ ਪਾਉਣੀਆਂ
ਇਹਦਾ ਦਿਖਾਉਂਦਾ ਝੱਟ।
ਅਸੀਂ ਤਾਂ ਗੱਗਾ ਵੀ ਬੁਲਾਇਆ ਇਹਨੂੰ, ਆਲੂਆਂ ਦਾ ਪੂਰਾ ਤਜਰਬਾ ਵੀ ਕਿੱਕਣਾ ਪਾਣੀ ਲੱਗਣਾ।
ਪਈਆਂ।
ਨਾ ਨਾ ਮੈਂ ਤਾਂ ਇਹਨਾਂ ਸਿਰਫ ਸਾਹ ਕੋਲ ਕਰਨਾ, ਸਾਹ ਛੱਡਦਾ ਇਹਨੂੰ।
ਸਾਹ ਲਿਖਾਈ ਇਹਨਾਂ ਦਾ ਮਾੜਾ ਜਿਹਾ।
ਉਹ ਸਾਲਾ ਕੰਮ ਨਹੀਂ ਕਰਨਾ ਯਾਰ, ਤੂੰ ਪਾਣੀ ਦੇਖੀ ਵੀ ਗਿਆ ਸਾਰਾ
ਅਹ ਮੈਂ ਵੀ ਜਿਹੜਾ ਦੇਖਣਾ ਵੀ ਕਿਵੇਂ ਦਾ ਵੇਖੀ ਤੂੰ, ਜਿੰਨਾ ਮਰਜੀ ਜਿੰਨਾ ਮਰਜੀ ਜ਼ੋਰ ਲਾ ਲਈ।
ਪਾਣੀ ਦੇਖੀ ਐਂ ਟਾ ਦੇਖ ਇੱਧਰ ਨੱਕਾ ਵੱਢ ਕੇ ਸੜਕ 'ਤੇ ਬਹਿ ਜਾ ਕਰਨਾ ਟਾਵਰ ਨਾਲ ਆਏ ਤੇਰੇ ਬਿਨਾਂ ਥੋੜਾ ਕਈ ਮੋਢਾ ਕਿਤੇ ਇੱਧਰ ਨੱਠਿਆ ਜਾਂਦਾ, ਕਿਤੇ ਇੱਧਰ ਨਹੀਂ
ਆਏ ਬੈਠੇ ਕਰਨ ਵਾਲੇ ਕੁਰਸੀ ਪਰ ਜਸੇ ਲਾ।
ਨਹੀਂ ਦੋ ਗਿਆਰਾਂ ਨੂੰ ਛੱਡੂਗਾ ਫਿਰ, ਦੋ ਗਿਆਰਾਂ ਛੱਡਦੀ।
ਜਾਂਦਾ। ਦੋ ਨੂੰ ਕਹ ਸਾਡੇ ਤਿੰਨ ਪਾਸੇ ਪੈ ਜਾਣਾ, ਚਾਰ ਪਾਸੇ ਪੈ ਜਾਣਾ,
ਗੰਨੇ ਨੂੰ ਵੀ ਜਾਣਾ, ਕਣਕ ਨੂੰ ਵੀ ਚੱਲ ਜਾਣਾ,
ਇਹਦੇ ਪਾਣੀ ਇੱਕ ਦੋ ਤਿੰਨ ਵਾਰ ਨਹੀਂ ਖੋਲਣਾ।
ਜਿੱਧਰ ਮਰਜ਼ੀ ਲੜ ਦੇ, ਜਿੰਨਾ ਕੁ ਰੱਖਣਾ ਪਾਣੀ ਉਨਾ ਰੱਖ ਲੈ ਬਸ।
ਉਹਨਾਂ ਕੁ ਰੱਖਣਾ ਬਸ।
ਅੱਛਾ ਤੈਂ ਮਤਲਬ
ਗੰਨਾ ਲਾ, ਗੰਨੇ ਨੂੰ ਚਲਾ ਦੇਣਾ,
ਉਹ ਬਸ ਜੀ ਬਸ
ਖੇਤ ਵੀ ਲੈਵਲ ਕਰਾਇਆ ਪਿਆ ਨਾ, ਫਰਕ ਹੈ
ਗੰਨੇ ਦੇ ਲਾਗਾ ਸਾਫ਼ ਕਰਤੀਆਂ ਗੱਲ
ਲੇਬਲ ਤਾਂ ਹੁਣ ਪਾਣੀ ਲੱਗੇ ਤੇ ਪਤਾ ਲੱਗੂਗਾ।
ਨਾ, ਫਰਕ ਹੈ, ਲੈਵਲ ਕਰਾਇਆ ਵਾ।
ਨਾ ਲੇਬਲ ਕਰਾਤਾ ਫਰਕ ਆਉਂਦਾ
ਲੇਜ਼ਰ ਤੇ ਸਾਲਾ ਗੰਨੇ ਦੀਆਂ ਜੜਾਂ ਗੰਨਾ ਸਾਲਾ ਸਵਾਰ ਕੇ
ਪਤਾ ਦਿਖਾਉਂਗਾ ਅੱਜ ਮੈਂ, ਝੱਟ ਦਿਖਾਉਂਗਾ ਅੱਜ ਬਈ ਦੀ।
ਹੈ
ਨਹੀਂ, ਗੰਨੇ ਦੀਆਂ ਜੜਾਂ ਫਸੀ ਜਾਂਦੀਆਂ ਸਾਲੀਆਂ ਲੇਜ਼ਰ 'ਚ।
ਨਹੀਂ ਯਾਰ
ਹਾਂ
ਬਹੁਤ ਸੋਹਣਾ ਕਰਕੇ ਮੇ
ਬਹੁਤ।
ਲੋ ਜੀ, ਕਹਿੰਦੇ ਹੋਈ ਤਾਂ ਕਲੋਲੇ ਆ ਨਾ ਕਹਿੰਦਾ ਅੱਜ ਵੀ ਸਾਰੇ ਪਿੰਡ 'ਚ ਲਾਈਟ ਆ, ਸਾਰੇ ਗਰਾਊਂਡ 'ਚ ਲਾਈਟ ਆ, ਬਸ ਆ ਮੋਟਰ ਮੋਟਰ ਪਰ ਨਹੀਂ ਹੈਗੀ।
ਉਹ
ਅੱਜ ਸਾਰੇ ਗਰਾਊਂਡ 'ਚ ਲਾਈਟ ਆ।
ਹਾਂ,
ਨਾਲ ਦੀ ਮੋਟਰ ਬਾਈ ਦਿਖਾਵਾਂ, ਇੱਕ ਮਿੰਟ ਖੜ ਜਾਓ ਸਾਨੂੰ।
ਫਾਹੇ ਵੜਦੀ ਆ ਫਾਹੇ।
ਆ ਬਾਈ ਮੋਟਰ ਨਾਲ ਆ, ਆ ਨਾਲ ਦੀ ਮੋਟਰ ਚੱਲਦੀ ਆ।
ਆਹ ਸੋਖਾ ਸਾਨੂੰ ਕੱਲੇ ਟਰਾਂਸਫਾਰਮ ਦਾ
ਹਾਂ ਬਈ ਉਹ ਲਾਈਟ ਨਹੀਂ ਆਉਂਦੀ
ਹੈ ਲੜੀਆਂ ਤਾਰਾਂ ਜਲੀਆਂ ਪਈਆਂ, ਦੇਖ ਤਾਂ ਸਹੀ ਤੂੰ।
ਲੈ ਫੜ ਯਾਰ,
ਹਾਂ, ਮਾਂ ਮੂੰਹ ਨੂੰ ਮਿਲਾਤਾ।
ਹੁਣ ਫਿਰ।
ਹੁਣ ਕਿਹਾ ਹੁਣ ਦੋ ਹਜ਼ਾਰ ਪੱਚੀ ਸੌ ਰੁਪਇਆ ਲੱਗਣਾ,
ਦੇਖੋ ਮੈਂ ਤਾਂ ਆਉਂਦੇ ਇਹਨੂੰ ਕਿਹਾ ਇਹਨੂੰ ਵੀ ਤੁਹਾਡਾ ਅੱਜ ਪਾਣੀ ਲੱਗਣਾ ਹੈ ਤੁਹਾਡਾ।
ਤੇਲ ਲੱਗਣਾ,
ਦੇਖਿਆ ਕਿਵੇਂ ਗੱਲ ਪੱਕੀ ਕਿ ਗੱਲ ਨਹੀਂ
ਜਨਰੇਟਰ ਨਾਲ ਭਰਨਾ ਪੈਣਾ।
ਨਹੀਂ ਹੁਣ ਅਸੀਂ ਵੀ ਬੱਲੇ ਬਲਦਾ ਉਹ।
ਹੈ।
ਸਤਿ ਸ਼੍ਰੀ ਅਕਾਲ ਜੀ। ਉਹ ਬੱਲੇ ਬਲਦਾ
ਬੱਲਬ ਬੱਲਬ ਬਾਲਦਾ
ਬੱਲਾ ਬਲਦਾ ਹੋਰ ਦੋ ਦੋ
ਉਹ ਦੋ ਚ ਬਲਦਾ, ਇੱਕ ਚ ਨਹੀਂ ਬਲਦਾ।
ਦੋ ਚ ਬਲਦਾ, ਇੱਕ ਚ ਨਹੀਂ ਬਲਦਾ।
ਉਹ ਮੋੜੇ ਤੇਰਾ
ਜਨਰੇਟਰ ਲਾਉਂਦੇ ਆ ਜੇ ਨਾ ਲੋਟ ਆਇਆ।
ਬਾਹਰ ਆਉਦਾ ਵਾਲੀ ਮੋਟਰ ਚੱਲਦੀ ਆ ਥੱਲੇ, ਤਾਰਾਂ ਤੂਰਾਂ ਟੁੱਟੀਆਂ ਪਈਆਂ ਇਹਦੀਆਂ।
ਲੈ
ਯਾਰ ਤੂੰ ਇਹਦੇ ਪਰ ਕਾਹਨੂੰ ਘੁੰਮੀ ਜਾਂਦਾ? ਉਰੇ ਦਾਣੇ ਐ,
ਫਿਰ ਕੀ ਹੋਗਾ ਦਾਣੇ ਜੇ
ਐ ਜਿਹੀਆਂ ਮੈਲ ਦੇ ਥੱਲੇ
ਦਾ ਬਚਾਉਣ ਲੱਗੇ ਆ।
ਉਰੇ ਦਾਣੇ ਆ।
ਆ ਆਪ ਖੜਾ ਰਹਾ ਮੂਹਰੇ ਲੈ।
ਓਏ ਇੱਥੇ ਨੂੰ ਜਿੱਥੇ ਨੂੰ ਇਹਨੇ
ਬੱਲੇ ਤੇਰੇ।
ਉਹ ਤੁਰ ਜਾ,
ਆਹ ਬਣਾਈ ਹੋਈ ਐ, ਇੱਥੇ ਪੈਰ ਰੱਖਿਆ ਬਈ ਇੱਥੇ ਨੂੰ ਪਾਣੀ ਚੜੀ ਜਾਣਾ ਉੱਪਰ।
ਚਲੋ ਚੱਲ, ਉਹ ਚਲੋ ਚੱਲ।
ਗੁੱਸਾ ਲਾਈਟ ਪਰਾ ਤਾਰੀ ਇੱਧਰ ਜਾਂਦਾ।
ਤੈਨੂੰ ਆਏ ਨਹੀਂ ਚੱਲਣੀ ਲਾਈਟ, ਪੈਰ ਪੂਰ
ਹਾਂ
ਮੈਂ ਤਾਂ ਕਹਾਂ ਸਾਰੀ ਚੱਲ ਪੈਣੀ ਆ, ਦੇਖੀ ਤਾਂ ਵੀ ਟੁੱਟੀ ਪਈ ਆ, ਸੁੱਚੀ ਨਹੀਂ ਕੱਟ ਹੁੰਦੀ, ਸੂਸ ਨਹੀਂ ਹੁੰਦਾ ਇਹਦਾ।
ਰੱਖੇ ਵੇ। ਤੈ ਤੋੜੀ ਐ, ਟੁੱਟੀ ਵੀ ਕਿੱਥੇ ਦੀ।
ਕਦ ਹੋਊਗਾ ਹੁਣ?
ਕਿਹੜੀ ਲੱਗ।
ਕੱਲ ਨੂੰ ਕਹਿੰਦੇ ਸਵੇਰੇ ਟਾਈਮ।
ਚਲੋ ਛੁੱਟੀ।
ਉਹ ਆ ਦੇ
ਆ ਜੋੜ ਖੁੱਲਿਆ ਵਾ।
ਚਾਚੇ ਦਸ ਟਰੈਕਟਰ ਲਿਆ, ਜਨਰੇਟਰ ਪਾ ਕੇ ਇਹਨੂੰ ਪਾਣੀ
ਇਹ ਆ ਦੇ।
ਹਾਂ
ਮੱਕੀ ਨੂੰ
ਹੁਣ ਮੈਂ ਤੇਰੇ ਕੋਲ ਸਵੇਰੇ ਨੂੰ ਸਾਜਰੀ ਆਇਆ
ਆ ਜੋੜ ਜਿਹਾ ਖੁੱਲਾ ਆ ਤੇ ਲਾਓ ਇਹਨੂੰ ਜੋੜ ਨੂੰ।
ਐ ਤਾਂ ਪਈ ਐ ਬਾਈ ਸਾਡੇ ਲਾਈਨ ਨੌ ਪਰ ਹੈ।
ਉਹ ਕਨੈਕਸ਼ਨ ਬਾਅਦ ਚੋਂ ਲੈ ਲਿਓ, ਜਿਹੜਾ ਕਨੈਕਸ਼ਨ ਲੱਤਾਂ ਪੈਂਦਾ ਚਲਾ ਲਓ।
ਜਿਹੜਾ ਪਾਣੀ ਤੇ ਲਾ ਲੈਣ ਦੇ ਕਿ ਪੈਸੇ ਤਾਂ ਅੱਜ ਵਿੱਚ ਚਾਰ ਮੱਕੀ ਜੋਗੇ।
ਮੈਂ ਕਰਾ ਦੇਣਾ ਫੈਲ ਵੀ ਕਰਾ ਦੇ ਨਾਲੇ।
ਉਹ ਕਹਿੰਦਾ ਕਨੈਕਸ਼ਨ ਲੈ ਲਓ, ਜਿਹੜਾ ਕਨੈਕਸ਼ਨ ਲੱਤਾਂ ਪੈਂਦਾ ਚਲਾ ਲਓ।
ਆ
ਸਵੇਰੇ ਕਾ ਵਜੇ ਆ ਜਾਣਾ ਤੁਸੀਂ ਉਰੇ?
ਛੁੱਟੀ ਹੈ, ਛੁੱਟੀ ਹੈ ਫਿਰ।
ਤੇ ਲਾਈਟ ਤਾਂ ਨਹੀਂ ਆਊਗੀ ਯਾਰ ਨੂੰ।
ਛੋਟੀ ਆਈ ਛੋਟੀ।
ਅੱਜ ਔਖਾ ਭਾਈ, ਕੱਲ ਨੂੰ ਲੱਗੂਗਾ ਪਾਣੀ ਹੁਣ।
ਠੀਕ ਆ ਜੀ, ਮੈਂ ਲਾਉਣ ਲਈ ਆਇਆ।
ਕੱਲ ਨੂੰ ਲਾਇਆ ਭਾਈ ਫਿਰ ਹੁਣ।
ਕਾਹਨੂੰ ਕੱਲੂ ਲਾਉਣਾ ਯਾਰ, ਤੇਲ ਆ ਦੋ ਹਜ਼ਾਰ ਦਾ
ਇੱਕ ਦਿਨ ਚ ਕਿਆ ਹੋਣ ਲੱਗਿਆ ਹੁਣ ਤੁਹਾਨੂੰ?
ਉਹ ਭਾਈ ਕਹਿੰਦੇ ਲਾਈਨ ਨਹੀਂ ਕੱਟ ਹੋਣੀ ਹੁਣ।
ਮੈਂ ਲਾ ਦੇਣਾ।
ਆਪੇ ਉਹ ਤਾਂ ਹੈ ਗੱਲ ਪੱਕੀ ਆ, ਪਹਿਲਾਂ ਕਹਿੰਦਾ ਉਹਨੂੰ।
ਹਾਂ, ਕਹਿੰਦਾ ਜਿੱਦਾਂ ਸੁੱਤਾ ਪਿਆ
ਨਹੀਂ ਚਾਚੇ, ਤਾਰ ਅੰਦਰ ਜਾ ਕੇ ਤਾਂ ਨਹੀਂ ਖਰਾਬ ਹੈ ਤੁਹਾਡੀ?
ਨਹੀਂ ਨਹੀਂ ਆਹੀ ਆ,
ਕਿੱਥੇ ਦਿਖਦਾ ਤਾਂ ਹੈ ਨਹੀਂ।
ਕਿਆ
ਉਹ ਤਾਂ ਖੁੱਲੀ ਪੀੜੀ ਆ।
ਇਹ ਤਾਂ ਹੁਣ ਤੋੜਿਆ ਚਾਚੇ ਨੇ।
ਲੈ ਯਾਰ ਦੋ ਮਾ ਲਾਈਟ ਆਉਂਦੀ, ਇੱਕ ਮਾ ਨਹੀਂ ਆਉਂਦੀ ਯਾਰ ਚੱਕਰ।
ਉਹ ਤਾਰਾਂ ਮੇਰੀ ਗੱਲ ਸੁਣਾ, ਉਹ ਹੱਥ ਦਿਖਾਵਾਂ ਮੈਂ ਕਿਆ ਬਿਮਾਰੀ ਹੈ ਇਹਨੂੰ।
ਦਿਖਾ ਭਾਈ
ਕੁੜੀ ਨੂੰ ਹੱਥ ਲਾਉਣੇ ਵੀ ਜੀ ਨਹੀਂ ਕਰਦਾ ਹੈਗਾ।
ਉਹ ਪਾਵਰ।
ਜਿਹੜੇ ਤਾਰਾਂ ਦੇਖ ਸਾਰੀ ਨੰਗੀਆਂ ਹੋ ਗਈਆਂ, ਦਿਖਦੀਆਂ।
ਹੂੰ
ਇਹ ਕੱਟੇ ਬਗੈਰ ਕੁਝ ਨਹੀਂ ਹੋਣਾ ਇਹਦਾ। ਆ ਤਾਰਾਂ ਜਿਹੜੇ ਜਿਹੜੀਆਂ ਪੁਰਾਣੀਆਂ ਹੋ ਗਈਆਂ ਨਾ, ਨੰਗੀਆਂ ਹੋ ਗਈਆਂ ਸਾਰੀਆਂ, ਗੁੱਛੇ ਬਣ ਗਏ। ਹੁਣ ਇਹ ਨਹੀਂ ਪਤਾ ਵੀ ਜੜ ਮੈਂ ਟੁੱਟੀ ਵੀ ਕਿੱਥੇ ਟੁੱਟੀ ਵੀ ਹੈ। ਲਾਈਟ ਤਾਂ ਹੀ ਨਹੀਂ ਜਾਂਦੀ ਇੱਕ ਚ। ਉਹ ਤਾਂ ਅਰਥ ਹੈ, ਉਹ ਪਾਲੀ ਟੁੱਟੀ ਵੀ ਹੈ, ਗਬਲੇ ਵੀ ਢਿੱਲੀਆਂ ਹੀ ਹੈ। ਹੁਣ ਸਾਰਾ ਕੰਮ ਸਵਾਰ ਕੇ ਹੀ ਕਰਾਉਂਦਾ ਕੱਲ ਨੂੰ ਇਹਦਾ।
ਅੱਜ ਮੈਂ ਬਾਈ ਮੰਨ ਗਿਆ ਪਾਵਰ ਨੂੰ,
ਪਾਵਰ ਨੂੰ ਮੰਨ ਗਿਆ। ਚੱਲ ਮੈਂ ਜਨਰੇਟਰ ਦੇ ਕੇ ਆਇਆ, ਪਾਣੀ ਤਾਂ ਲਾਵਾਂ।
ਟਰੈਕਟਰ ਲਿਆ ਤੇ ਪਾਣੀ ਲਾਈਏ ਮੱਕੀ ਨੂੰ ਕੱਲੂ ਯਾਰ, ਅਸੀਂ ਉੱਥੇ ਨੂੰ ਜਾਣਾ ਬਾਈ।
ਚਾਚੇ ਦੀ ਪਾਵਰ ਨੂੰ। ਕੱਲ ਨੂੰ
ਕੱਲ ਨੂੰ ਜਾਣਾ ਯਾਰ, ਫੇਰ ਟਾਈਮ ਤਾਂ ਹੈ ਨਹੀਂ, ਕਿਆ ਕਰੀਏ।
ਚਲੋ ਸ਼ਾਮ ਨੂੰ ਜਾਣਾ ਯਾਰ।
ਉਹ ਬਾਬੇ ਤੂੰ ਲੱਗ ਲਾਣ ਦੇ ਪਾਣੀ ਜਵੀ ਗਲੀ ਆ ਜਾ ਯਾਰ, ਤੂੰ ਟਰੈਕਟਰ ਲਿਆ ਦੋ ਹਜ਼ਾਰ ਦਾ ਤੇਲ ਲਾ ਦੂੰਗੇ ਕਿਤੇ ਫੂਕ ਦੂੰਗੇ।
ਮੈਨੂੰ ਕਿਆ ਲਾ ਫੂਕ ਲਾ ਦੋ ਦੋ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ ਫੂਕਣਾ ਫੂਕ ਲਓ, ਕੋਈ ਚੱਕਰ ਨਹੀਂ।
ਹੁਣ ਕਿਆ ਕਰੀਏ?
ਮੋਟਰਸਾਈਕਲ ਛੱਡ ਕੇ ਆ ਆਊਗਾ ਓ
ਹੂੰ
ਦੂਜਾ ਆਪਾਂ ਚਾਹ ਪੀ ਯਾਰ, ਲਾਈਟ ਦਾ ਔਖਾ ਅੱਜ।
ਉਹ ਬਾਈ ਅਸੀਂ ਵੀ ਗੰਨਾ ਲੱਦਣਾ, ਜੇ ਲਵਾਉਣਾ ਪਾਣੀ ਲਵਾ ਲਓ।
ਲਿਆ ਭਾਈ ਜਨਰੇਟਰ ਲਿਆ, ਲਿਆ ਭਾਈ ਜਨਰੇਟਰ ਜਾ।
ਜਨਰੇਟਰ ਲਿਆਉਣਾ ਮੈਂ।
ਸਾਡੇ ਵੀ ਫਾਰਮ ਟਰੱਕ ਅੱਖਾਂ ਕੱਢਦੇ ਆ।
ਪਵਾ ਲਿਆ ਮੈਂ ਦੋ ਹਜ਼ਾਰ ਤੇਲ ਪਵਾਇਆ ਪਾ ਉਹ ਚ ਲਿਆ ਤੂੰ।
ਆਹਾ ਹਾ, ਹੁਣ ਪੈਣੀ ਠੰਡ।
ਆਹਾ
ਕਿਆ ਵੀਰ
ਪਾ ਭਾਈ ਚਾਹ ਪੀਏ।
ਪਾਣੀ ਦਾ ਬਾਈ ਲਾਉਣਾ।
ਅੱਧੇ ਕੰਮ ਤਾਂ ਇਹਦੇ ਮੂੰਹ ਨੇ ਰੋਕੇ ਪਏ ਆ, ਜਿਹੜਾ ਰੇਟ ਲਾਇਆ ਪਿਆ ਏ।
ਉਹ ਬਾਈ ਉਹਨਾਂ ਨੇ ਕਿਸਾਨਾਂ ਨੇ ਕਿਹਾ ਜੱਦਾ ਹੀ ਬੰਨਿਆ ਵਾ ਸੀ ਇਹ, ਅਸੀਂ ਪਹਿਲਾਂ ਹੀ ਬੰਨ ਲਿਆ।
ਹਾਂ, ਜਾ ਕਿਸਾਨਾਂ ਦੇ ਕਿਸਾਨਾਂ ਦੇ ਗੱਲ ਨਾ ਪਾਓ, ਉਹ ਲਾਈਟ ਟੁੱਟੀ ਹੋਈ ਹੈ ਇਹਦੀ।
ਉਹਨਾਂ ਨੇ ਕਹਿੰਦਾ ਕਹਿੰਦੇ ਕਾਲੇ ਝੰਡੇ ਬੰਨੋ।
ਉਹ ਦੇਖਣਾ ਆ ਕੇ ਇਹਨੂੰ ਬਾਬਾ ਬਾਰਡਰ ਪਾ ਆਪਾਂ ਹੋ ਜਾਊਗਾ। ਇਹਦੇ ਵੱਜੇ ਗੋਲੀ ਗੋਲੀ।
ਅਸੀਂ ਨਾਲੇ ਲਈ ਫਿਰਦੇ ਵੀ ਹਾਂ ਰੋਸ਼ ਆ ਸਾਡੇ ਕੋਲ।
ਹਾਂ ਰੋਜ਼ ਆ ਉੱਥੇ ਇਹਦੇ ਵੱਜੇ ਇੱਕ ਅੱਧਾ ਗੋਲਾ ਇਹਨੂੰ ਹੋਏ ਪਾਸੇ ਕੰਮ ਇਹਦਾ।
ਹੋਰ ਪਾਣੀ ਦੇ ਲੈ, ਦਰਿਆ ਭਰ ਗਾ ਉਹਦੇ।
ਇਹਦਾ ਸਾਫ ਸੁਥਰਾ ਕਰਾ ਲਓ ਇਹਦੀ।
ਦੇਖਣ ਲੱਗ ਗਿਆ ਲੈ।
ਇੱਧਰ ਕਰਕੇ ਖੋਲੋ।
ਉਹ ਇੱਕ ਚ ਉਹਦੇ ਚ ਨਹੀਂ ਲਾਈਟ ਆਉਂਦੀ ਹੈਗੀ ਸਾਲੀ।
ਆ ਦੇਖੋ ਬਾਈ, ਆਹ ਸਵਾਦ ਹੈ, ਨਜ਼ਾਰਾ ਆਇਆ ਜੀ।
ਮੋਟਰ ਚੱਲਦੀ ਲੋ।
ਮੋਟਰ ਚੱਲਦੀ ਮਾਰੋ ਮਾਰ। ਚਲੋ ਭਾਈ, ਕਿਆ ਕਿਆ ਕਰਿਆ
ਉਹਨੂੰ ਫੋਨ ਕਰ
ਹਾਂ ਹਾਂ,
ਬਾਈ? ਆਹ ਸਾਂਗੀਆਂ ਦਾ ਕਮਾਲ ਹੈ।
ਉਹਨੂੰ ਫੋਨ ਮਾਰ
ਦੋ ਹਜ਼ਾਰ ਦੀ ਖੁਸ਼ੀ, ਦੋ ਹਜ਼ਾਰ ਦੀ ਖੁਸ਼ੀ ਬਣਦਾ।
ਸਾਨੂੰ ਪਾਰਟੀ ਕਰਨੀ ਆਪਣੇ ਦੋ ਹਜ਼ਾਰ ਹੀ ਹਟਣਾ ਆਪਾਂ ਤਾਂ।
ਦੇਖਿਆ ਨਾ, ਹਿੰਮਤ ਹਾਰ ਕੇ ਬੈਠ ਗਏ। ਇਹ ਹਿੰਮਤ ਹਾਰ ਕੇ ਬਹਿ ਗਏ ਤੇ ਥੋੜੀ
ਹਿੰਮਤ ਤੇ ਕਿਆ ਹੁੰਦਾ ਉਹ, ਹਿੰਮਤ ਤੇ ਮਦਦ ਮਦਦ ਤੇ ਖੁਦਾ।
ਹੈ। ਹਾਂ,
ਸੌਰੀ ਬਈ, ਸਾਨੂੰ ਪਤਾ ਨਹੀਂ ਡਾਇਲੌਗ ਕਿਆ ਤਾਂ।
ਖੋਲ ਦਵਾਂ।
ਖੋਲਦਾ ਖੁੱਲਾ ਹੀ ਇਹਦਾ। ਉਹ ਠੀਕ ਹੈ ਫਿਰ, ਇਹਦਾ ਖੁੱਲਾ ਹੀ ਇਹਦਾ। ਉਹ ਖੁੱਲਾ ਯਾਰ ਇਹ। ਉਹ ਇਹ ਵੀ ਖੋਲਣਾ ਹੈਗਾ ਬਾਈ। ਉਹ ਜਨਾਬ ਇਹ ਇਹ ਇੰਨਾ ਖੋਲਣਾ ਮਰ ਜਾ ਬਸ।
ਹਾਂ, ਆਫੜ ਗਏ ਤਾਂ ਪੈਸੇ ਦੋ ਦੋ ਹਜ਼ਾਰ ਰੁਪਏ ਦੇਖ ਕੇ।
ਉਹਨੂੰ ਫੋਨ ਮਾਮਲ ਕਿਸੇ ਨੂੰ ਆ ਜਾ ਕੇ।
ਉਹਨੂੰ ਬੁਲਾ ਛੇਤੀ, ਹੋਰੇ ਪਾਸੇ ਡੰਡੇ ਮਾਰੀ ਗਏ ਇਹ।
ਮੈਂ ਠੀਕ ਆ। ਉਹ ਉਰੇ ਤਾਂ ਕੱਲਾ ਉਰੇ ਪਾਣੀ ਪੈਣਾ ਇਹਨੂੰ ਯਾਰ। ਉਹ ਦੋਹਾਂ ਪਾਸੇ ਖੋਲ ਦੇ ਇਹਨੂੰ ਆ।
ਫੋਨ ਨਹੀਂ ਚੱਕਦਾ। ਵੀਰਾ ਕਹੀ ਚੱਕ ਲੈ ਅੰਦਰ ਤੇ ਇੱਥੇ ਪਾ ਛੱਡ ਪਾਣੀ।
ਟਰੈਕਟਰ ਬਣਾ ਆਲੂ ਆਲੂ ਵਾਲੀ ਅੱਗੇ ਤੇ ਖੋਲੇ ਨੱਕਾ
ਖੋਲਣਾ ਏ ਉਹ ਉੱਥੇ ਖੋਲ ਦਵਾਂ,
ਤੇ ਕਿਹਨੇ ਖੋਲਣਾ? ਐਂਡ 'ਚ ਖੋਲ ਇਹਨੂੰ,
ਪਰਾਂ ਨੂੰ ਵੀ ਖੋਲਣਾ ਏ।
ਐਂਡ 'ਚ ਖੋਲ, ਐਂਡ 'ਚ
ਏ ਆਲਾ ਬਈ ਉਹ ਪਰਲੇ ਦਾ ਦੇਖ, ਉਹਦਾ ਪਾਣੀ ਚਾਉਂਦਾ।
ਯਾਰ ਕਰ ਦੇ ਤੂੰ। ਆ ਖੋਲ ਪਹਿਲਾਂ ਉਰੇ
ਦਲਵੀਰ ਉਹਨੂੰ ਖੋਲ ਲੈ। ਕਿੱਥੇ ਨੂੰ ਖੋਲਣਾ ਐ ਚ
ਆਹ ਉਰੇ ਨੂੰ ਐ 'ਚ ਖੋਲਣਾ, ਚ ਖੋਲ ਦੇ, ਜਿੱਥੇ ਮਰਜ਼ੀ ਖੋਲ ਲਾ।
ਇੱਥੇ ਆ, ਇੱਥੇ ਖੋਲ ਲਾ, ਇੱਥੇ ਖੋਲ ਛੇਤੀ। ਇਹਦਾ ਕੰਮ ਕਰਾ ਲਓ, ਰੋਜ਼ ਰੋਜ਼ ਮੈਂ ਨਹੀਂ ਆਉਣਾ। ਹਾਂ,
ਚਲੋ ਪਾਣੀ ਨਹੀਂ ਆਇਆ ਬਾਈ। ਆ ਚੱਲਦਾ ਮਾਰੋ ਮਾਰ ਚਵੀ ਦਾ ਕੰਮ।
ਆਤੇ ਬਹਿ ਜਾਓ।
ਲੱਗਾ ਬੰਦਾ ਦਾ ਉਹ ਯਾਰ, ਉਹ ਨਹੀਂ ਫੋਨ ਚੱਕਦਾ।
ਉਹ ਛੱਡ, ਸਾਰਾ ਪਾਣੀ ਉੱਥੇ ਨੂੰ ਆ ਰਿਹਾ, ਉੱਥੇ ਨੂੰ।
ਕਿੱਥੇ ਉਰੇ ਆਉਂਦਾ ਮਾੜਾ ਮੋਟਾ।
ਹਾਂ
ਦਲਵੀਰ ਨੱਕਾ ਢਿੱਲਾ ਕਰ ਲੈ ਥੋੜਾ ਜਿਹਾ,
ਇਹ ਕਹਿੰਦਾ ਛੱਡਣਾ ਨਹੀਂ
ਖੁੱਲਾ ਉਹ ਟਾਈਟ ਕਰਨਾ ਪੈਣਾ ਤੈਨੂੰ, ਸਾਰਾ ਪਾਣੀ ਇੱਥੇ ਜਾਂਦਾ।
ਪਾਣੀ ਸਾਰਾ ਉੱਥੇ ਜਾਂਦਾ, ਢਿੱਲਾ ਕਰ ਲੈ ਥੋੜਾ ਜਿਹਾ।
ਰਹਿਣ ਦਾ ਜਾਣ ਜਾਣ ਦੇ ਆਪੇ ਜਾਣਾ ਫਿਰ।
ਜਾਏ ਕਰਕੇ ਟੈਟ ਹੈ ਪਾਣੀ ਕਿੱਥੇ,
ਉਹ ਬਾਈ ਉਹਨੂੰ ਟਾਈਟ ਖੋਲੋ ਬੰਦ ਕਰਨਾ ਪੈਣਾ ਤਾਂ ਪੈਸੇ ਮੰਨੂਗਾ
ਪ੍ਰੈਸ਼ਰ ਤਾਂ ਬਣਾਉਣਾ ਨਹੀਂ।
ਵੀ। ਚੱਲ ਪਿਆ ਕੰਮ ਮਾਰੋ ਮਾਰ।
ਇਹਦਾ ਗੱਲ ਸੁਣਦਾ ਤੂੰ।
ਅਰੇ ਗੰਨੇ ਨੂੰ ਵੀ ਚੱਲਦਾ ਏ।
ਲਓ ਜੀ ਹਰਸ਼ਵੀਰ ਇੰਨਾ ਚੰਟਾ ਹੀ ਚਾਚੇ ਤੂੰ ਤਾਂ ਹੁਣ ਆਇਆ।
ਹਾਂ ਹਾਂ
ਇਹਨੇ ਕਿਆ ਕਰਿਆ, ਆਲੇ ਮਾ ਥੈਲਾ ਮਾਰਤਾ, ਆਪਣੇ ਥੈਲਾ ਮਾਰ ਲਿਆ, ਸਾਰਾ ਪਾਣੀ ਸਾਨੂੰ ਦੇ ਦਿੱਤਾ ਵੀ ਸਾਂਭੋ ਆਪੇ।
ਹੈ ਹਾਂ ਅੱਛਾ ਅੱਛਾ
ਦੇਖ ਲਾ।
ਮੈਂ ਤਾਂ ਆਪਣਾ ਗੰਨੇ ਹਿੱਸਾ ਛੱਡਿਆ ਪਿਆ, ਮੈਂ ਆਪਣਾ ਹਿੱਸਾ ਗੰਨੇ ਛੱਡਿਆ ਪਿਆ ਉੱਧਰ।
ਆ ਦੇਖ ਹੁਣ ਚਾਚੇ ਨੇ ਬਾਈ, ਚਾਚੇ ਨੇ ਪਾਣੀ ਲੋਡ ਕਰਿਆ ਆ ਕੇ।
ਹੂੰ
ਲੱਗ ਜਾਣਾ ਤਾਂ ਪਤਾ ਹੈ ਜਨਰੇਟਰ ਨਾਲ ਲਾਉਣਾ ਤਾਂ।
ਵਧਾਈ ਜਾਂਦਾ, ਗੱਡੇ ਕਢਾਈ ਜਾਂਦਾ ਗਾ।
ਬਰਗਰ ਬਰਗਰ ਬਰਗਰ
ਕਿਹਨੇ
ਕਿਹੜੀ ਤੋੜਤੀ ਸਹੀ ਘੰਟੇ ਦੀ ਟੁੱਟੀ ਔਰ ਮਾਰ ਤੋੜਤਾ ਉਹਦਾ।
ਅੰਦਰ ਤੇ ਗਿਆ ਮੈਂ ਅੰਦਰ, ਮੈਂ ਕਿਹੜੀ ਤਾਰ ਨਹੀਂ ਉੱਥੇ ਪੀਲੀ ਤਾਰ ਤੀ ਰੋਕਣੀ ਮੈਂ ਬਾਹਰ ਦੇਖਿਆ ਤੁਸੀਂ ਤਾਂ ਹਰੀਓ ਤੋੜਤੀ
ਅੱਛਾ
ਜਿਹੜੀ ਗੱਲ ਆ ਚ ਅਸੀਂ ਕਹਿਣਾ ਚਾਹੁੰਦੇ ਇਹ ਆ ਵੀ ਸਾਲਾ ਦੋ ਹਜ਼ਾਰ ਬਚਾਇਆ, ਹਜ਼ਾਰ ਦੀ ਪਾਰਟੀ ਕਰ ਦਿਓ
ਬਈ ਕੋਈ ਬਣਦਾ
ਇਹਨੇ ਨਾ ਲੈ ਵੀ ਸੱਤ ਸੌ ਪੈਂਤੀ ਨਾਸ ਫੜ ਲਈ ਇਹਦੀ ਵੀ
ਵੀ ਹਜ਼ਾਰ ਹਜ਼ਾਰ ਦਾ ਬਣਦਾ ਖਰਚਣਾ ਅੱਜ।
ਹਾਂ ਨਾ ਨਾ ਤੁਸੀਂ ਤੁਸੀਂ ਗੱਲ ਸੁਣ, ਤੁਸੀਂ ਹਰੀ ਤਾਰ ਤੋੜਤੀ, ਅੰਦਰ ਪੀਲੀ ਚ ਕਰੰਟ ਨਹੀਂ ਆਉਂਦਾ।
ਕਿਹੜੀ ਨਾਸ ਬੁਲਾਓ ਕਹਿੰਦੀ। ਮੈਂ ਤਾਂ ਆਈ ਕਹਿੰਦਾ ਮੈਂ ਨਾਸ ਫੜੀ ਹੈ ਜੀ।
ਨਾ ਨਾ ਨਹੀਂ ਆਵਾ, ਸ਼ਾਮ ਨੂੰ ਪਾਰਟੀ ਕਰਦੀ ਪ੍ਰੀਤ ਦੇ ਪਕੌੜੇ ਲੈ ਜਾਏਗਾ।
ਹਾਂ, ਇਹ ਬੱਬਾ ਬੁੱਬਾ ਜੀ ਨਹੀਂ ਸੀ ਆਉਣਾ, ਇਹ ਬੱਬਾ ਬੁੱਬਾ ਜੀ ਨਹੀਂ ਸੀ ਆਉਣਾ।
ਹੈਂ ਮੈਂ ਕਿਹਾ ਇਹਨੇ ਫੜੀ ਹੈ ਨਾਸ, ਵਿਆਹ ਕਰਦਣ ਨੂੰ ਜਾਂਦੀ ਆ, ਪੈਰਾਂ ਨੂੰ ਜਾਂਦੀ ਆ, ਉਹ ਫੜੀ ਇਹਨੇ ਫਿਰ ਉੱਥੇ ਹੀ ਮਾਰਿਆ ਜਾ ਕੇ ਹੱਥ ਹੈ।
ਹਾਂ ਉਹਨੂੰ ਆ ਆਦਾ ਸੀ ਇੱਕ ਰੱਖਿਆ ਵਾ ਉੱਪਰ ਜਿਹੜਾ ਤੈ ਤੋੜਿਆ, ਇਹਨੂੰ ਕੱਲ ਨੂੰ ਲੋਡ ਕਰਾ ਲਿਓ।
ਹਾਂ ਇੱਕ ਅੱਧੀ ਵਾਰ ਸੂਆ ਹੋਰ ਲਾ ਦਿੰਦਾ, ਸਾਰੀ ਟੁੱਟ ਜਾਣੀ ਤੇ ਕੱਲ ਨੂੰ ਕਰਾ ਦੇਣੀ ਸੈੱਟ ਯਾਰ। ਮੈਂ ਹੁਣ ਇਹ ਤਾਂ ਸਾਲਾ ਲੂਰ ਆ ਫਿਰ ਇੱਕ ਊਂ ਡਰ ਲੱਗਦਾ, ਸਾਲਾ ਡੰਡਾ ਵੀ ਨਹੀਂ ਕੱਟ ਹੁੰਦਾ, ਤਾਰਾਂ ਸਾਰੀਆਂ ਨੰਗੀਆਂ ਹੋਈਆਂ ਹੋਈਆਂ।
ਹੋਰ ਇਹਦੇ ਨਾਲ ਡੰਡਾ ਕੱਟਦਾ ਕਰੋ।
ਹੋਰ ਆ ਕੱਲ ਨੂੰ ਲਿਆਉਂਦਾ ਇਹਨੂੰ ਪੁਲਿਸ ਦਵਾਉਂਦੇ ਪਾਈ ਆ।
ਗਿਰ
ਕਰਤਾ ਮੈਂ ਬਿਜਲੀ ਵਾਲਿਆਂ ਨੂੰ ਫੋਨ, ਕਹਿੰਦਾ ਸਵੇਰੇ ਸਾਜਰੀ ਕਰੂੰਗੇ, ਹੁਣ ਨਹੀਂ ਕੱਟ ਹੋਣੀ, ਕਹਿੰਦੇ ਲਾਈਨ ਚੱਲਦੀ, ਕਹਿੰਦਾ ਸਵੇਰੇ ਸਾਜਰੀ ਆ ਜਾ।
ਹਾਂ ਹਾਂ ਪਾਣੀ ਕਾਹਦੇ ਘਟ ਗਿਆ?
ਉਧਰ ਨੂੰ ਘਟਾਇਆ ਮੈਂ, ਉਧਰ ਵਧਾਇਆ ਮੈਂ ਕਿਹਾ ਠੀਕ ਆ ਹੁਣ।
ਠੀਕ ਆ ਵੀਰ, ਆਹ ਪਾਣੀ ਜਨਾਬ ਇੰਨਾ ਕੁ ਪਾਣੀ ਚਾਹੀਦਾ ਹੁਣ ਬਸ,
ਉਹ ਆ ਚੱਕ ਦਵਾਂ ਇੱਧਰ ਨੂੰ ਵੱਧ ਗਿਆ ਤਾਂ ਬਹੁਤ ਪਾਣੀ।
ਮੈਂ ਠੀਕ ਆ।
ਇੰਨਾ ਕੁ ਪਾਣੀ ਸਹੀ ਆ, ਚੱਲ ਸਹੀ ਹੁਣ।
ਬਹਿ ਜਾਓ ਹੁਣ, ਬਹਿ ਜਾਓ ਹੁਣ।
ਜ਼ਿਆਦਾ ਪਾਣੀ ਫਿਰ ਜ਼ੋਰ ਮਾਰ ਲਾ ਜਾਂਦਾ। ਅੱਛਾ ਇੱਕ ਹੋਰ ਗੱਲ ਨਾਲ ਹੁਣ ਉਦੋਂ ਤੈਨੂੰ ਪਾਣੀ ਪਹਿਲਾਂ ਛੱਡਣਾ ਪੈਣਾ ਉਹ ਐਂਡ ਵਾਲੇ ਕਰੇ ਨੂੰ, ਜਿਆਦਾ ਇਹਨੂੰ ਇਹਨੂੰ ਟਾਈਟ ਕਰ ਦੇ ਮੜ ਜਾ।
ਹਾਂ ਕਾਹਤੇ
ਜੇ ਸਾਰਾ ਤਾਂ ਆਹ ਭਰ ਲਿਆ ਫਿਰ ਸਾਰਾ ਪਾਣੀ ਇਕੱਲੇ ਕੇ ਛੱਡ ਦੂੰ
ਉਹਦਾ ਭਰਤਾ ਆ ਜੂਗਾ ਇਹ
ਥੱਲੇ ਨਹੀਂ ਛੱਡਣਾ, ਗੰਨੇ ਕਰ ਦਿੰਦਾ। ਗੰਨਾ ਕਿਹੜੇ ਭਰਨਾ ਆਪਣਾ?
ਤਾਂ ਤਾਂ ਵੀ ਨਹੀਂ ਹੋਣਾ ਉਹਨੂੰ ਕਿਆ ਛੋਟਾ।
ਗੰਨਾ ਭਰਨਾ ਹੀ ਨਹੀਂ ਆਪਣਾ।
ਬਿੱਗਾ ਤਾਂ ਹੈਗਾ ਜਦੇ ਭਰ ਜਾਣਾ ਇਹ।
ਉਹ ਟਾਈਟ ਕਰ ਲੂੰਗੇ ਉਹਨੂੰ, ਫਿਰ ਗੰਨੇ ਨੂੰ ਛੱਡ ਕੇ ਟਾਈਟ ਕਰੂੰਗੇ।
ਮੈਂ ਕਹਿੰਦਾ ਹੁਣ ਹੁਣੀ ਮਰ ਜਾ ਟਾਈਟ ਕਰ ਲਾ, ਉਹਦੇ ਪਾਣੀ ਇੰਨਾ ਕੁ ਜਾਣ ਦੇ ਵੀ ਤੇਰਾ ਸਾਰਾ ਖੇਤ ਭਰ ਜਾਵੇ, ਨਾਲ ਉਹੀ ਭਰ ਜਾਵੇ ਇਕੱਲਾ ਕਿਆ।
ਉਹਨੂੰ ਪਹਿਲਾਂ ਭਰ ਲਾ ਦੂਰ ਆ।
ਹਾਂ ਲੈ ਉਹਨੂੰ ਸਾਰੀ ਖੋਲ ਦੇ ਪਿਆ ਜਾ ਕੇ ਮਰ ਜਾ।
ਖੁੱਲਿਆ ਵਾ ਨੀ ਤੁਸੀਂ
ਖੋਲਿਆ ਮੈਂ ਸਾਰਾ, ਖੋਲ ਦੇ ਉਹਨੂੰ ਸਾਰਾ ਖੋਲ ਦੇ ਵੀ ਇੰਨਾ ਪਾਣੀ ਜਾਵੇ ਸਾਰਾ ਖੇਤ ਟਾਈਮ ਟਾਈਮ ਨਾਲ ਪੂਰਾ ਪ੍ਰੋਪਰ ਹੋ ਜਾਵੇ।
ਖੋਲ ਦੇ ਥੋੜਾ ਰੌਲਾ ਨੂੰ।
ਇੰਨਾ ਨਾ ਬਹੁਤ ਪਾਣੀ ਆ
ਹੋਰ ਕੀ, ਪਾਣੀ ਤਾਂ ਠੀਕ ਹੀ ਜਾਂਦਾ ਯਾਰ ਅੱਗੇ ਹੁਣ ਜਦੋਂ
ਨਾ। ਠੀਕ ਆ, ਕਿਹੜਾ ਸਹੀ ਜਾਂਦਾ।
ਸਾਰੇ ਨੂੰ ਸਹੀ ਜਾਊਗਾ। ਜੇ ਹੁਣ ਜੋ ਇੱਧਰ ਉੱਧਰ ਹੋ ਵੀ ਗਈ ਕੋਈ ਰੌਲਾ, ਉੱਧਰ ਘੁੰਮ ਕੇ ਆਏ ਫੇਰ ਘੁੰਮ ਜਾਣਾ ਇਹਨੇ।
ਚੱਕਰ ਤਾਂ ਉਹੀ ਆ, ਜ਼ੋਰ ਉੱਥੇ ਹੀ ਪੈਣਾ ਤੇਰਾ, ਉੱਥੇ ਜ਼ੋਰ ਮਾਰਨ ਲੱਗੇ ਨੇ ਜਾਂ ਪਾਣੀ ਨਾਲ ਘੁੰਮਣਾ ਨਾ।
ਹਾਂ ਹੈ
ਇਹ ਚੀਜ਼ ਤਾਂ ਇਹੀ ਆ, ਪਾਣੀ ਤੇ ਘੁੰਮਣਾ ਪੈਣਾ ਨਾ।
ਉੱਥੇ ਵੀ ਇਹੀ ਚੀਜ਼ ਹੈ, ਉੱਥੇ ਇਹਨੇ ਆਏ ਘੁੰਮ ਕੇ ਉਧਰ ਫੇਰ ਵਾਧਾ ਘਾਟਾ ਲਾਉਣਾ ਹੈਗਾ।
ਮੈਂ ਤੁਹਾਨੂੰ ਮੈਂ ਤੈਨੂੰ ਕਿਆ ਕਹਿੰਦਾ ਵੀ ਸੈਂਟਰ ਨੂੰ ਖਾਲ ਪਾ ਲਾ, ਤਾਂ ਹੀ ਕਹਿੰਦਾ ਵੀ ਆਹ ਜ਼ੋਰ ਨਹੀਂ ਵੱਜਣਾ ਦਾ। ਫਿਰ ਫਿਰ ਖਾਲ 'ਚ ਪਾਣੀ ਲੈਣਾ ਤਾਂ ਇੱਕ ਇੱਕ ਖਾਲ ਪੈ ਪੈ ਗਈ ਉੱਥੇ ਨੂੰ, ਇਹ ਪਾਣੀ ਘੁਮਾਉਣਾ ਉੱਪਰ ਆਪਾਂ ਨੇ।
ਕਿਹੜਾ? ਹਾਂ ਹਾਂ
ਆਹ ਭਰਿਆ ਉਹ ਖਾਲ ਖਾਲ 'ਚ ਪਾਣੀ ਪਾ ਕੇ ਉੱਧਰ ਛੱਡਣਾ ਤਾਂ ਆਹ ਜਿਹੜਾ ਆਹ ਉਰੇ ਜ਼ੋਰ ਮਾਰਨਾ ਪਾਣੀ ਨੇ, ਫੇਰ ਜ਼ੋਰ ਨਹੀਂ ਮਾਰਨਾ ਤਾਂ ਫਿਰ ਤੇਰੀ ਆਹ ਡੋਲ ਜਿਹੜੀ ਹੁਣ ਹੈਗੀਆਂ ਇਹਦੇ ਉੱਪਰੋਂ ਪਾਣੀ ਜਾਣਾ ਟਿਕਣਾ ਉਹ ਦੇ ਜਾਂਦੀ ਪਈ।
ਉਹਦਾ ਵਾਲਾ ਨੀਵਾਂ ਖੂੰਜਾ
ਜੋ ਮਰਜ਼ੀ ਕਰ ਲੈ, ਚੱਲ ਤੁਹਾਨੂੰ ਲੱਗਣਾ ਪਤਾ ਜ਼ੋਰ ਮਾਰਨਾ ਪਾਣੀ ਨੇ ਹਲੇ।
ਪਲਾਟ ਵੀ ਭਰਨਾ
ਹੈ। ਆਹ ਪਲਾਟ ਭਰਨਾ ਉਹਦਾ ਚਲਾ ਦੇਣਾ ਆਪਾਂ ਨੂੰ।
ਜਿਹੜਾ ਬਾਅਦ ਦੀ ਗੱਲ ਹੈ, ਪਹਿਲਾਂ ਆਹ ਪਲਾਟ ਤਾਂ ਸੈੱਟ ਕਰ ਲਓ।
ਉਹ ਛੋਟੇ ਭਰ ਲਓ ਬਾਅਦ ਬੜਾ ਬਾਅਦ ਚੋਂ ਭਰ ਲਿਓ।
ਮੈਂ ਭਰ ਦਿੰਦਾ ਕਿ ਬੰਦਾ ਆਪਣਾ ਵਿਹਲੇ ਖੜਾ, ਉਹਨੇ ਭਰ ਦੇਣਾ, ਮੈਂ ਉਹਨੂੰ ਚਲਾ ਦਿੰਦਾ ਏ, ਉਹਨੂੰ ਚਲਾ ਦਿੰਦਾ ਮੈਂ ਨਾ ਨਾ ਥੱਲੇ ਦਾ ਧੱਕਾ ਮਾਰਨਾ, ਪਾਣੀ ਆ ਜਾਣਾ।
ਇਹਨੇ ਕਿਤੇ ਵੀ ਹੱਥ ਹੱਥਾਂ ਨਾਲ ਭਰਨਾ। ਹਾਂ ਬਾਪ ਮਾਰਦੇ ਫਿਰ, ਮਾਰਦੇ ਹੀ ਭਰਦੇ।
ਹੋਰ ਕਿਆ, ਹੋਰ ਕਿਆ।
ਆਵੇ ਕਿੰਨਾ ਮਾ ਮਾਰੇ ਸਾਨੂੰ।
ਆ ਤਾਂ ਜਾਊਗਾ ਪਾਣੀ ਤਾਂ ਇੱਥੇ ਰੋਡ ਤੇ ਹਟ ਗਿਆ, ਉਹ ਆਊਗਾ।
ਅਰੇ ਆਉਣੇ ਨਹੀਂ ਉਹਨੇ। ਚਲੋ ਬਾਕੀ ਕਰਦੇ ਪੇਟ ਬਾਈ।
ਕਿਹੜਾ ਨੱਕਾ ਲੱਗਿਆ ਵਾ? ਲੈ ਭਾਈ, ਦੋ ਮਕੈਲੀਆਂ ਰਹਿ ਗਈਆਂ, ਉਹਨਾਂ ਨੂੰ ਛੱਡਿਆ ਪਿਆ, ਲੱਗ ਗਿਆ ਪਾਣੀ ਸਾਰਾ ਹੀ। ਸਰ ਗਿਆ ਨਹੀਂ, ਦਸ ਲੀਟਰ ਦੇ ਰੁਕਣਾ ਪੈਂਦਾ ਸੀ, ਨਾ ਚੱਲਦੀ ਜੇ ਨਾ ਚੱਲਦੀ ਪਤਾ ਚੱਲੇਗਾ ਤਾਂ ਲੀਟਰ ਲੈਣ। ਮੈਂ ਕਿਹਾ ਲਾਉਣਾ ਪਾਣੀ ਅੱਜ, ਸੁਣ ਲਈ ਮਹਾਰਾਜ, ਚੱਲ ਵੀ ਆਪੇ ਮਾੜੀ ਤਾਰ ਜੀ ਛੇੜੇ ਤੇ ਕੱਲ ਨੂੰ ਕਰਾਉਂਦਾ ਲੋਟ ਇਹਨੂੰ। ਲੋਟ ਆਇਆ ਅੱਗੇ ਕੰਮ ਐਨ ਪਾਣੀ ਦਾ ਐਨ ਪੂਰਾ, ਕੋਈ ਉੱਪਰ ਨਹੀਂ ਚੜਿਆ ਡੋਲ ਦੇ ਕਾਸ ਨਹੀਂ ਚੜਿਆ, ਹੁਣ ਰਾਤ ਰਾਤ ਸਲਾਬਾ ਚੜ ਜਾਣਾ ਐਨ।
ਵਧੀਆ ਪੂਰਾ। ਹੂੰ ਹੂੰ
ਠੀਕ ਆ ਪਾਣੀ ਆਹ। ਜੇ ਘੱਟ, ਜੇ ਸਲਾਬਾ ਹੁਣ ਘੱਟ ਚੜਿਆ ਇਹਨੂੰ, ਜੇ ਸਲਾਬਾ ਘੱਟ ਹੈ ਤਾਂ ਪੰਜ ਸੱਤ ਦਿਨ ਤਾਈਂ ਫੇਰ ਪਤਲਾ ਪਤਲਾ ਲਾ ਦੂੰਗਾ, ਫੇਰ ਤਾਂ ਇਕੱਲੇ ਬੰਦੇ ਨੇ ਲਾ ਦੇਣਾ ਇਹਨੂੰ, ਇਕੱਲਾ ਬੰਦਾ ਲਾਈ ਜਾਊਗਾ।
ਸਲਾਬਾ ਚੱਲ ਜਾਣਾ। ਹਾਂ ਹੁਣ ਤਾਂ ਨਾਲ ਲੱਗਣਾ ਇੱਕ ਵਾਰ ਪਹਿਲੀ ਵਾਰ ਔਖਾ ਹੁੰਦਾ।
ਹੁਣ ਪਹਿਲੀ ਵਾਰ ਔਖਾ ਇਹਦਾ, ਹੁਣ ਇਕੱਲਾ ਲਾਈ ਜਾਊਗਾ।
ਹੁਣ ਸਾਰੇ ਸਾਹਮਣੇ ਆਈ ਕਿੱਥੇ ਕਿੰਨਾ ਪਾਣੀ ਛੱਡਣਾ, ਕਿਆ ਕਰਨਾ।
ਕਿਉਂਕਿ ਡੋਲ ਪਤਾ ਚੜਿਆ ਹੀ ਨਹੀਂ ਪਾਣੀ, ਵਿੱਚ ਵਿੱਚ ਹੀ ਪਾਣੀ ਆ, ਇੰਨਾ ਫਰਕ ਹੈ ਕੰਪਿਊਟਰ ਦਾ ਜਿਹੜਾ ਲੇਜ਼ਰ ਕਰਾਇਆ ਵਾ ਖੇਤ।
ਡੋਬ ਚੜਿਆ ਪਾਣੀ। ਹਾਂ ਡੋਬ ਚੜਿਆ, ਮਾਂ ਮੋਟੇ ਚੜਿਆ ਵਾ, ਇੱਕ ਇੱਕ
ਹਾਂ, ਕਿਸੇ ਵੀ ਨਹੀਂ, ਕਿਤੇ ਵੀ ਨਹੀਂ ਚੜਿਆ। ਇਹ ਤਾਂ ਖੂੰਜਿਆਂ ਪਰ ਤਾਂ ਮਾੜਾ ਮੋਟਾ ਹੁੰਦਾ ਹੀ ਹੈ।
ਖੁੰਝਿਆ ਪਰੇ ਬਾ ਠੀਕ ਹੀ ਰਿਹਾ ਕੰਮ ਆਹ ਰਿਹਾ।
ਐ ਠੀਕ ਹੈ, ਐ ਸੌਦਾ ਲੋਟ ਆਇਆ
ਨਾ ਨਾ
ਐ ਲਤਰਾ
ਠੀਕ ਰਿਹਾ।
ਐ ਠੀਕ ਹੈ। ਆ ਵਾਧਾ ਘਾਟਾ ਕੱਢਿਆ ਵਾ, ਤੂੰ ਕਹਿੰਦਾ ਪਾਣੀ ਨੀ ਚੜਨਾ, ਦੇਖ ਲੈ ਸਾਰੇ ਮੌ ਘੁਮਾ ਘੁੰਮ ਗਿਆ, ਦੇਖ ਲੈ ਜਿੱਕਰ ਵੱਡੇ ਤਾਂ ਮੈਂ ਨੱਕਾ ਉੱਧਰ ਤੇ ਆ ਕੇ ਆਏ ਘੁੰਮ ਗਿਆ ਬਸ।
ਹੂੰ
ਹੈ ਇਹ ਚਾਰ ਲਾਈਨਾਂ ਚ ਵਾਧਾ ਘਾਟਾ ਨਿਕਲਿਆ ਬਸ, ਤਿੰਨ ਹਾਂ ਚਾਰ ਚ ਰੱਖ ਬਸ, ਆਹ ਸਿੱਧੀ ਰੱਖ ਲਾ।
ਹੂੰ ਚਾਰ ਚ ਰੱਖ ਲਾ।
ਆਹ ਐ ਲਾਈਨਾਂ ਵਧੀਆ ਘਟੀਆਂ ਬਸ, ਉਹਨੇ ਦੋ ਲਾਈਨਾਂ ਹੀ ਵਧੀਆ ਘਟੀਆਂ, ਬਾਕੀ ਤਾਂ ਠੀਕ ਹੀ ਐ। ਮਾੜੀ ਮੋਟੀ ਕਾਣ ਤਾਂ ਖੇਤ ਮਾ ਹੁੰਦੀ ਉਹ ਐ, ਹੈ ਕਿ ਨਹੀਂ?
ਹੂੰ ਚੱਲ ਹੁਣ ਤਾਂ ਲੱਗੀ ਨਾ ਆਵੇ ਪਾਣੀ, ਹੁਣ ਤਾਂ ਲੋੜ ਨਹੀਂ ਬਣੀ ਬੰਦਿਆਂ ਦੀ।
ਹੋਰ ਬਸ ਗੰਨਾ ਰਹਿ ਗਿਆ, ਗੰਨੇ ਨੂੰ ਤਾਂ ਦਸ ਮਿੰਟ ਲਾਉਣੇ ਹੁਣ, ਜਾਂ ਸਾਰਾ ਹੀ ਪਾਣੀ ਛੱਡ ਦੇਣਾ ਉਧਰ ਨੂੰ।
ਹਾਂ
ਗੰਨੇ ਨੂੰ ਥੋੜਾ ਥੋੜਾ ਪੈਂਦਾ ਤਾ, ਗੰਨੇ ਨੂੰ ਸਪਰੇਅ ਕਰੂੰਗੇ, ਦੂਈ ਕਰਦੇ ਨਹੀਂ ਝੱਟ ਪੱਟ, ਕੱਖ ਨਹੀਂ ਹੈਗਾ ਇੰਨਾ।
ਗਨੇ ਗੜਾਈ ਮੰਗਦਾ ਕਰਨਾ ਉਹ।
ਉਹ ਸਿਆਣਾ ਜਿਹਾ ਰੱਖ ਕੇ ਨਾ, ਨੀਵਾਂ ਰੱਖ ਕੇ ਮਾਰ ਦੇਣੀ।
ਉਹ ਮੈਂ ਕਹਿੰਦਾ ਗੜਾਈ ਕਰ ਦੇ ਉਹ ਨਾਲੇ ਜਿਹੜੀ ਮਸ਼ੀਨ ਪਈ ਜਾਣੇ ਵਾ।
ਟਾਈਮ ਦੇਖੋ ਜੇ ਤਾਂ ਕਟਾਈ ਦਾ ਟਾਈਮ ਹੋਇਆ, ਹੁਣ ਟਾਈਮ ਬਹੁਤ
ਇੱਕ ਵਾਰ ਉੱਠਣਾ ਬਹੁਤ ਆ, ਫਿਰ ਉਹ ਖੇਤ ਕਿਹੜਾ ਹਲੇ ਬਹੁਤ।
ਹੈ ਤਾਂ ਕਿਹੜਾ ਏ, ਕਸੂਤੇ ਫਸੇ ਪਏ ਹਲੇ, ਕੰਮ ਲੋਟ ਨਹੀਂ ਆਉਂਦਾ ਹਲੇ। ਹੁਣ ਨਹੀਂ ਟੇਕ ਹੈਗੀ, ਹੁਣ ਨਹੀਂ ਕਰਦੇ ਨਹੀਂ ਵਿਹਲੇ ਬੈਠੇ ਰਹੇ ਧੁੰਦ ਧੁੰਦ ਮੈਂ ਹੁਣ ਨਹੀਂ ਬੈਠਣ ਦਾ ਟਾਈਮ ਹੈਗਾ।
ਹੂੰ ਹੂੰ
ਹੁਣ ਦੇਖ ਲੈ ਤੂੰ ਸਵੇਰ ਤੋਂ ਚਲੋ ਚੱਲ ਹੈ, ਹੁਣ ਫੇਰ ਇੱਧਰ ਤੇ ਤੇਰਾ ਹੁਣ ਆਹ ਆਹ ਕਰਕੇ ਫੇਰ ਉੱਥੇ ਜਾਣਾ, ਜਵੀ ਵੜਦੇ ਉਹ ਕੱਕੰਡਾ ਕਰਨਾ, ਇੰਨੇ ਤੇ ਹੋ ਜਾਣਾ।
ਅੱਛਾ।
ਕੱਲ ਨੂੰ ਫੇਰ ਤਿਆਰ ਹੈ ਕੰਮ, ਕਣਕ ਪਾਣੀ ਮੰਗਦੀ ਸਾਰੀ ਉਹ ਸਾਰੀ ਪਾਣੀ ਪਾਣੀ ਮੰਗਦੀ।
ਪਾਣੀ ਦਾ ਬਥੇਰਾ ਮੋਟਰਾਂ ਦਾ ਹਨਾ,
ਪਾਣੀ ਤਾਂ ਬਥੇਰਾ।
ਬਹੁਤ ਪਾਣੀ ਆ
ਉਰੇ ਵੀ ਲਾਤੀ ਮੈਂ ਮੱਕੀ ਦਾ।
ਇੱਥੇ। ਹਲਦੀ ਮੈਂ ਹੁਣ ਇੱਕ ਸਾਲ ਲਾਉਣੀ ਨਹੀਂ ਯਾਰ।
ਕਿਆ ਕਰਿਆ ਇਹਨੂੰ ਹੁਣ?
ਮੈਂ ਹੁਣ ਉਰੇ ਕੱਢ ਕੇ ਨਾ ਮੱਕੀ ਦੇ ਦਾਣੇ ਲਾਤੇ।
ਤਾਂ ਮੱਕੀ ਉਹ ਲਾਈ ਫਿਰ ਯਾਨੀ ਕਿ
ਹਾਂ, ਮੱਕੀ ਲਾ ਇੰਨੀ ਕੁ ਰੱਖ ਲਈ, ਇੰਨੀ ਕੁ ਮੈਂ ਜਿੱਥੇ ਨਾ ਜੰਮੀ ਉੱਥੇ ਟੋਈਆ ਲਾ ਦੂੰਗਾ ਫਿਰ।
ਪਈ ਅੰਦਰ।
ਹੋਰ ਕਿਆ,
ਲੈ ਭਾਈ
ਐਨ ਇੱਕ ਸਾਰ ਪਾਣੀ ਲੱਗਿਆ ਬਾਈ।
ਐਨ ਇੱਕ ਸਾਰ ਲੱਗਿਆ ਪਾਣੀ
ਹਾਂ, ਇਹ ਫਾਇਦਾ ਲੇਜ਼ਰ ਦਾ।
ਲੈ ਜਾਂਦਾ।
ਹਾਂ, ਬੜਾ ਸਾਰਾ ਅੱਬਾ ਜਿਹਾ ਡਾਉਣਾ ਤੇ ਉੱਪਰ ਆ ਜਾਣਾ ਇਹ, ਜਿੱਥੇ ਪਈਆ ਜਿਹਾ ਘੁੰਮਿਆ ਪਿਆ।
ਹੁਣ ਤਾਂ ਰਾਹ ਬਣ ਗਿਆ ਪਾਣੀ ਦਾ,
ਹੁਣ ਬਣ ਗਿਆ, ਹੁਣ ਨਹੀਂ ਮਾਰ ਖਾਂਦੇ।
ਹੁਣ ਨਹੀਂ ਤਾਂ ਦੌੜ, ਹੁਣ ਪਾਣੀ ਵੀ ਦੌੜ ਜਾਣਾ।
ਹੁਣ ਕੱਲਾ ਬੰਦਾ ਪਾਣੀ ਲਾਈ ਜਾਊਗਾ। ਹਾਂ, ਹਾਲ ਵੀ ਨਵੀਂ, ਨੱਕੇ ਵੀ ਨਵੇਂ, ਸਭ ਕੁਝ ਸੈੱਟ ਆ ਜਾਣਾ।
ਹਾਂ
ਮਾਂ ਦੇ ਇੱਧਰ ਫਾਲਤੂ ਗੰਨੇ ਨੂੰ ਚੱਲਦਾ।
ਇਹ ਭਰ ਗਿਆ ਬਸ।
ਇਹ ਤਾਂ ਦਸ ਮਿੰਟ ਦਾ ਦਸ ਮਿੰਟ ਦਾ ਫਰਾਟਾ ਬਣਾਉਣਾ ਬਸ ਆ ਬੰਦ ਕਰਕੇ ਇੱਧਰ ਭਰ ਜੂਗੇ। ਆਹ ਤਾਂ ਫਾਲਤੂ ਪਾਣੀ ਛੱਡਿਆ ਵਾ ਹਲੇ।
ਆਖਰੀ ਆਖਰੀ ਘਰ ਇੱਕ ਭਾਈ,
ਮੈਂ ਹੁਣ ਕਣਕ ਭਰਨੀ ਆ ਤੇ ਕੱਲ੍ਹ ਨੂੰ ਪਹਿਲਾਂ ਟ੍ਰਾਂਸਫਾਰਮ ਸਵਾਵਾਂ ਯਾਰ। ਆਮ ਕੰਮ ਔਖਾ ਜਿਹਾ ਹੀ ਹੁੰਦਾ। ਕੱਲ ਸੈੱਟ ਹੋ ਜੂ ਨਾ ਟ੍ਰਾਂਸਫਾਰਮ।
ਗੁੰਡਾ ਗੁੰਡਾ ਕੱਟਦਾ
ਦੋ ਰਹਿ ਗਏ ਆ। ਹਾਂ
ਬਾਹਰ ਆਹੀ ਰਹਿ ਕੇ ਦੋ ਨੂੰ ਪੈਂਦਾ ਬਸ। ਭਰਦੀ ਸਾਰੀ ਐ
ਇਹਨੂੰ ਜ਼ਿਆਦਾ ਪਾਣੀ ਪੈਂਦਾ, ਮਾੜਾ ਸੈੱਟ ਕਰ।
ਕਿਹੜੇ ਨੂੰ ਪੈਂਦਾ?
ਇਹਨੂੰ ਪਰਾਂ ਨੂੰ ਭਰ ਜਾਂਦਾ ਕਿ ਠੀਕ ਹੈ ਜਾਂਦਾ।
ਠੀਕ ਬਰਾਬਰ ਜਾਂਦਾ ਪਾਣੀ
ਠੀਕ ਜਾਂਦਾ ਪਾਣੀ।
ਹਾਂ,
ਨਾ। ਠੀਕ ਆ,
ਉਹ ਠੀਕ ਹੈ ਜਾਂਦਾ ਜਾਨੂੰ ਉਹ ਨਾ ਉਹ ਛੱਡਿਆ ਵੀ ਪਹਿਲਾਂ ਹੈ, ਇਕੱਠੇ ਭਰ ਦੂੰਗੇ ਤਾਂ ਕਿ
ਹਾਂ,
ਠੀਕ ਆ ਪਾਣੀ ਦਾ,
ਪਾਣੀ ਠੀਕ ਜਾਂਦਾ।
ਇਹਨੂੰ ਵੀ ਠੀਕ ਹੈ ਪੈਂਦਾ ਪਾਣੀ ਦਾ।
ਠੀਕ ਹੈ ਪੈਂਦਾ। ਉਹਨਾਂ ਪਾਣੀ ਵੀ ਘਟਾ ਪਾ ਬਾਅਦ ਚ ਕਰਨਾ ਪਿਆ ਹੀ ਆ।
ਹੋਰ ਸਾਰੀ ਤੇ ਲਾਗਾ ਲੁੱਗਾ ਸਾਫ਼ ਕਰ ਦੇ, ਗੰਨਾ ਬਣਾਤਾ ਐਨ ਲਾਗਾ ਲੁੱਗਾ ਸਾਫ਼ ਕਰਾ
ਸੋਹਣਾ ਪਾਣੀ ਲੱਗ ਗਿਆ। ਇਹਦੀ ਵੱਟ ਚੌੜੀ ਆ, ਮੈਂ ਤੈਨੂੰ ਕਹਿੰਦੀ ਵੀ ਆਲੂ ਦੇ ਵੱਟ ਚੌੜੀ, ਅੱਟ ਟੈਂਦੀ ਨਹੀਂ, ਆਲੂ ਵਾਲੀ ਵੱਟ ਬੈਠੀ ਜਾਂਦੀ ਆ।
ਵਧੀਆ, ਉਹ ਕੋਈ ਚੱਕਰ ਨਹੀਂ।
ਨਾ ਜੀ ਨਾ, ਕਿਹੜਾ ਸੱਚ ਜਿਹੜਾ ਸੱਚ ਦੱਸ ਦੇ।
ਉਹ ਬਸ ਕਰ, ਆ ਅੱਠ ਬੰਦੇ ਲਏ ਤੇਰੇ ਨਾਲ ਤੇਰੇ, ਦੱਸ ਮੈਨੂੰ ਅੱਜ। ਹੋ ਅੱਠ ਬੰਦੇ ਅਸੀਂ ਤੇ ਨਾਲ ਆ, ਦੱਸ ਮੈਨੂੰ।
ਭਾਈ। ਪਹਿਲਾਂ ਪਹਿਲਾਂ ਪੰਜ ਛੇ ਤੇ ਰੋਡ ਲਾਇਆ ਜਾਂ ਸ਼ੁਰੂ ਸ਼ੁਰੂ ਚ ਫੇਰ ਸੈੱਟ ਕਰ ਲਿਆ ਪਾਣੀ।
ਹਾਂ ਔਰ ਫਿਰ ਉਹ ਹੁੰਦਾ ਇੱਕ ਵਾਰ ਹੁਣ ਹੁਣ ਤੇ ਕੱਲਾ ਲਾ ਜਾ ਪਾਣੀ ਆ ਕੇ, ਹੁਣ ਰਸਤਾ ਬਣਿਆ ਪਿਆ ਇਹਦਾ।
ਹਾਂ ਹਾਂ ਫੇਰ
ਆਪ ਤਾਂ ਉੱਥੇ ਖੜ ਕੇ ਸਾਰਾ ਪਾਣੀ ਛੱਡਦਾ ਸਾਡੇ ਵੱਲ ਨੂੰ, ਸਾਡਾ ਸੌ ਚੜਨ ਆ।
ਹਾਂ
ਤੇਰਾ ਤੇਰਾ ਰਹਿੰਦਾ, ਸਾਡੇ ਸਾਰੇ ਭਾ ਭਰ ਗਏ ਆ ਦੇ, ਸਾਡੇ ਸਾਰੇ ਭਾਗ ਤੇਰਾ ਕਿੱਧਰ ਰਹਿੰਦਾ?
ਯਾਰ ਸਾਰਾ ਪਾਣੀ ਨਹੀਂ, ਬਰਾਬਰ ਪਾਣੀ ਤਾਂ ਤੂੰ ਉਹ ਬਾਈ ਤੂੰ
ਨਹੀਂ ਫਿਰ ਤੇਰਾ ਕਿੱਧਰ ਰਹਿ ਗਿਆ? ਤੇ ਸਾਡੇ ਸਾਰੇ ਭਾਗ ਤੇਰਾ ਰਹਿ ਕਿੱਧਰ ਗਿਆ?
ਸਾਰੇ ਸਾਰੇ ਤਾਂ ਮੈਂ ਹੀ ਭਰਦਾ ਜਾਂਦਾ
ਸਾਰਾ ਕਹਿੰਦਾ ਭਾਈ ਅੱਧ ਤੇ
ਲਕਾ ਤੇ ਆ ਤੇਰਾ ਇਹਦਾ ਰਹਿ ਗਿਆ। ਆ ਦੇਖ ਬਈ, ਅੱਧ ਤੇ ਕਿੰਨਾ ਪਿਆ ਆ, ਸਾਰਾ ਅਸੀਂ ਭਰਿਆ, ਆ ਰਹਿ ਗਿਆ ਇਹਦਾ।
ਅੱਧ ਤੇ ਘਾਟ ਪਿਆ ਸੀ, ਅੱਧ ਤੇ ਘਾਟ ਪਿਆ,
ਕਾ ਕਿਉਂ ਰਿਹਾ ਤੇਰਾ?
ਬਾਈ, ਮੈਂ
ਅੱਧ ਤੇ ਘਾਟ ਪਿਆ।
ਜੇ ਪਾਣੀ ਘੱਟ ਤਾਂ ਤਾਂ ਹੀ ਰਿਹਾ, ਸਾਨੂੰ ਖੁੱਲਾ ਪਾਣੀ ਦਿੱਤਾ ਲੈ।
ਦੋ ਕਿਆਰਿਆਂ ਨੂੰ ਨੱਕੇ ਵੱਢੀ ਲੈ ਲੈ ਲੈ
ਹਾਂ ਬਾਈ, ਆ ਜੋ ਮਰਜ਼ੀ ਕਹੀ ਜਾ।
ਨੱਕੇ ਮੈਂ ਕਰੇ ਆ।
ਹੁਣ ਇਹ ਕੋ ਬਾਤੀ ਗਈ ਆ, ਸਾਡੀ ਏਰੀਆ ਜ਼ਿਆਦਾ ਭਰਿਆ।
ਇਹ ਇੱਕ ਨੱਕੇ ਯਾਰ, ਇੱਕ ਨੱਕੇ ਨੂੰ ਵੱਢੀ ਬੈਠੇ,
ਆ ਦੇਖ ਸਾਰਾ ਅਸੀਂ ਭਰੇ ਬੈਠੇ ਆ। ਅੱਧੇ ਤੇ ਵੱਧ ਖੇਤ ਦਾ ਕਿੱਲਾ ਭਰਦਾ, ਅੱਧਾ ਨਹੀਂ ਭਰਿਆ ਹੋਣਾ।
ਹਾਂ
ਇੱਕ ਨੱਕੇ ਨੂੰ ਕਰੀ ਬੈਠੇ ਤੇ ਮੈਂ ਦੋ ਨੱਕਿਆਂ ਨੂੰ ਛੱਡੋ ਪਾਣੀ, ਤਾਂ ਹੀ ਡੌਲਾਂ ਪਰ ਨੂੰ ਟੱਪਦਾ ਉਹ। ਤੇ ਹਾਲ ਕੋਈ ਡੌਲ ਪਰ ਟੱਪ ਗਿਆ।
ਅੱਛਾ ਇੱਕ ਦੋ ਤਿੰਨ, ਠੀਕ ਆ। ਇੱਕ ਦੋ ਤਿੰਨ ਚਾਰ ਪੰਜ, ਆ ਛੇ ਮਾਂ ਚੱਲਦਾ ਹੁਣ ਦੱਸ। ਠੀਕ ਹੈ, ਮੈਂ ਛੇ ਭਰੇ, ਮੈਂ ਚਾਰ ਭਰੇ ਆ, ਦੋ ਰਹਿੰਦੇ ਆ ਅੱਠ ਚੋਂ।
ਦੋ ਹੀ ਲੈ
ਗੰਨੇ ਨੂੰ ਵੀ ਤਾਂ ਮੈਂ ਹੀ ਦੇਖਦਾ ਆ, ਗੰਨਾ ਨਹੀਂ ਉਹਨੇ ਆਏ ਛੱਡਿਆ ਵਾ ਇੱਧਰ।
ਆਓ ਫਿਰ
ਉਹ ਬਾਈ ਮੈਂ ਨਹੀਂ ਕੁਝ ਕਰਦਾ।
ਆ ਹੈਗਾ ਮੈਂ ਕਰਿਆ ਨਹੀਂ ਕੁਝ ਆਏ ਨਹੀਂ ਗਏ।
ਹਾਂ ਆ ਕਿਹਾ ਮੈਂ ਕਿਹਾ ਮੈਨੂੰ ਪਾਣੀ ਆਉਂਦਾ ਰਾਮ ਵਾਲਾ, ਮੈਂ ਤਸਲੀ ਨਾਲ
ਹਾਂ ਸਭ ਵੀ ਦੇਖ ਆਉਂਦਾ
ਮੈਂ ਕਰਿਆ ਉਹਦਾ ਸੈੱਟ ਆਪਣਾ।
ਖੜਾ ਰਿਹਾ, ਤੇ ਮੈਂ ਤਸਲੀ ਨਾਲ ਖੜਾ ਰਿਹਾ, ਉਧਰ ਪਾਣੀ ਅੰਨਾ ਤਾਂ ਅਸੀਂ ਚਾਰ ਬੰਦੇ ਲੱਗੇ ਰਹੇ, ਮਾਰੋ ਮਾਰ ਉਧਰ ਨੂੰ।
ਚਾਰ ਲੱਗੇ ਤੇ ਦੋ ਭੇਜੇ, ਕਹਿੰਦਾ ਜੀ ਟਰੈਲੀ ਭਰਨੀ ਆ, ਕਹਿੰਦੇ ਗੰਨੇ ਦੀ ਟਰੈਲੀ ਭਰਨੀ ਆ, ਦੋ ਚਲੇ ਗਏ।
ਠੀਕ ਹੈ ਲੱਗਿਆ ਪਾਣੀ।
ਪਾਣੀ ਬਹੁਤ
ਉਹ ਪਾਣੀ ਵਧੀਆ, ਇੱਕ ਤਾਂ ਤੁਹਾਡਾ ਸਿਸਟਮ ਵਧੀਆ ਆ, ਸੈਂਟਰ 'ਚ ਆ ਕੰਮ, ਠੀਕ ਆ, ਇੱਕ ਉਹ ਐਂਡ 'ਚ ਐਕਸਟਰਾ ਪਾਣੀ ਉਧਰੋਂ ਕੱਢਦੇ ਆ।
ਆਹ ਬਾਬ ਲੋਟ ਹੈ। ਹੋਰ ਤਿੰਨ ਪਾਸੇ ਨੂੰ ਪਾਣੀ ਉਰੀ ਤੋਂ ਹੀ ਜਾਂਦਾ। ਹੋਰ ਚੌਥਾ ਜੇ ਇੱਧਰ ਛੱਡਣਾ ਉੱਧਰ ਵੀ ਹੈਗਾ ਜਾਂ ਇੱਕ ਟੱਕਣ ਇੱਕ ਟੱਕਣ ਹੋਰ ਹੋਣਾ, ਚੌਥਾ ਵੀ ਹੋ ਜਾਣਾ ਤਾਂ
ਚਾਰ ਜਗ੍ਹਾ ਤਾਂ ਉਰੀ ਖੁੱਲਦਾ ਪਾਣੀ।
ਹੁਣ ਮੇਰਾ ਦੇਖ, ਮੇਰਾ ਪਾਣੀ ਕਿੱਥੇ ਖੁੱਲਿਆ? ਸਾਦੀ ਵਾਲੀ ਜਾ ਕੇ ਮੋਟਰ ਕਿੱਥੇ ਆ?
ਫੇਰ
ਬਾਪੂ ਉਧਰ ਦੌੜਦਾ ਤਾ ਤਾਂ ਤਾਂ ਮੇਰਾ ਬਾਕੀ ਬੰਦੇ ਦੋ ਤੇ ਤੁਹਾਡੇ ਨਾਲ ਦੋ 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 ਤੀਆ ਮੈਂ ਆ, ਫਿਰ ਦੋ ਬੰਦੇ ਹੋਰ ਆ ਗਏ।
ਆ ਗੱਗਾ ਕਿਆ ਕਰਦਾ ਆ ਆਹ ਤਾਂ ਹੁਣ ਠੀਕ ਹੈ ਉਰੇ।
ਧੰਨਵਾਦ ਕਿਆ ਕਰਨਾ ਬੰਦੇ ਦਾ ਵੀ ਚੱਲ ਆ ਗਏ ਤੁਸੀਂ, ਸਾਨੂੰ ਕਹਿਣ ਲੱਗਾ ਦੱਸ।
ਹਾਂ ਭਾਈ ਹੁਣ ਦੇਖ ਮੇਰੀ ਕੱਕੇ ਹੁਣ ਚਾਰ ਵਜੇ ਚਾਰ ਜਗ੍ਹਾ ਉਰੇ ਪਾਣੀ ਪੈਂਦਾ ਤਾ।
ਧੰਨਵਾਦ ਕਰ।
ਧੰਨਵਾਦ ਆਏ ਨਹੀਂ ਹੋਣਾ ਹੈਗਾ, ਧੰਨਵਾਦ ਦੋ ਹਜ਼ਾਰ ਬਚਾਇਆ ਉਹਦੇ ਨਾਲ ਹੋਣਾ।
ਹਾਂ ਹਾਂ ਤੇਲ ਮੈਂ ਡੀਜ਼ਲ ਬਚਿਆ ਜਿਹੜਾ
ਮੈਂ ਸੈੱਟ ਕਰਿਆ। ਜਿਹਨੇ ਖਤਰੇ ਦਾ ਖਿਲਾੜੀ ਬਣਿਆ, ਤਾਰ ਛੇੜੀ ਚੱਲਦੀ ਜੇ ਤਾਂ ਚੱਲੀ ਆ ਉਹ।
ਦਲਵੀਰ ਨੇ ਛੇੜੀ ਜਾ ਕੇ ਬਾਈ, ਉਹਨੇ ਛੇੜੀ ਬਾਈ।
ਦਲਵੀਰ ਨੇ ਕੋਈ ਛੇੜੀ, ਮੈਂ ਛੇੜੀ ਜਾ ਕੇ ਤਾਰ।
ਉਹ ਜਿਹਨੇ ਮਰਜੀ ਜਿਹੜੀ ਹੁਣ ਬਾਲਟੀ ਦਲਵੀਰ ਨੇ ਥੋੜਾ ਕਰਨੀ, ਪਾਣੀ ਦਾ ਤੈ ਲਾਇਆ।
ਦੋ ਹਜ਼ਾਰ ਦਾ ਖਰਚਾ ਤੁਹਾਡਾ ਤਾਂ ਤੁਹਾਨੂੰ ਮਾਫ ਕਰਿਆ ਚੱਲ, ਸੱਤ
ਹਾਂ
ਦੋ ਹਜ਼ਾਰ ਦਾ ਨਹੀਂ ਤਾਂ ਖਾਣਾ, ਦੋ ਹਜ਼ਾਰ ਦਾ ਕਿੱਥੇ ਖਾ ਜਾਂਦਾ ਟਰੈਕਟਰ?
ਸੌ ਰੁਪਏ ਦੇ ਪਨੀਰ ਦੇ ਪਕੌੜੇ ਲਿਆਓ ਦੋ ਕਿਲੋ।
ਦੋ ਹਜ਼ਾਰ ਦਾ ਨਹੀਂ ਤਾਂ ਖਾਂਦਾ ਟਰੈਕਟਰ।
ਕਿਆ ਹਜ਼ਾਰ ਦਾ ਖਾ ਲੈਂਦਾ ਤੇ ਗੋਲ ਗੱਪੇ ਹੀ ਖਿਲਾ ਦੀ।
ਇਹ ਤਾਂ ਤਾਂ ਐਂ ਕਰੂੰ, ਅਗਲੀ ਵਾਰ ਲਾ ਕੇ ਦੇਖ ਲਈ ਫਿਰ, ਅਗਲੀ ਵਾਰ ਲਾ ਲਾ ਕੇ ਦੇਖੂਗੇ ਪੰਜ ਅੱਠ ਨਾਲ।
ਹਾਂ
ਤੇ ਉੱਥੇ ਕਣਕ ਨੂੰ ਪਾਣੀ ਲਾ ਕਿੰਨਾ ਖਾ ਗਿਆ ਤਾ
ਇੱਕ ਵਜੇ ਫਟਿਆ, ਇੱਕ ਵਜੇ ਚਲਾਇਆ ਆਪਾਂ ਨੇ ਯਾਰ।
ਪੱਚੀ ਸੌ ਦਾ ਤੇਲ ਪੀ ਗਿਆ।
ਖੜ ਜਾ, ਉੱਥੇ ਤੀਹ ਲੀਟਰ ਖਾ ਗਿਆ ਬਾਈ, ਦਸ ਘੰਟੇ ਮੋਟੀ ਟਰੈਕਟਰ ਚੱਲਿਆ ਇੱਥੇ ਚੱਲਿਆ, ਸਮਝ ਲੈ ਤੂੰ ਇੱਕ ਦੋ ਘੰਟੇ, ਪੌਣੇ ਦੋ ਘੰਟੇ ਹੋ ਗਏ, ਦੋ ਘੰਟੇ ਰੱਖ ਲੈ ਬਸ, ਦੋ ਘੰਟੇ ਲੱਗੇ ਇਹਨੂੰ ਦੋ ਕਿੱਲਿਆਂ ਨੂੰ
ਉੱਥੇ ਕਿੰਨੇ ਏਰੀਆ ਕਣਕ ਵਾਲਾ? ਅੱਧਾ ਰੱਖ ਫਿਰ। ਹਾਂ ਦੋ ਘੰਟੇ ਲਾ ਲਾ, ਦੋ ਤਿੰਨ ਘੰਟੇ ਲਾ ਚੱਲ। ਹਾਂ ਕਿ ਇੱਕ ਦਸ ਲੀਟਰ ਖਾਣਾ ਤਾਂ
ਦੋ ਘੰਟੇ 'ਚ ਛੇ ਸੱਤ ਲੀਟਰ ਬਸ,
ਨਾ ਨਾ ਸੱਤ
ਪੰਜ ਸੱਤ
ਛੇ ਸੱਤ ਸੱਤ ਸੌ ਦਾ
ਸੱਤ ਸੌ ਦਾ
ਤਾਂ ਸੱਤ ਸੌ ਦੀ ਬਾਲਟੀ ਕਰਦੀ
ਪਨੀਰ ਦੇ ਤਾਂ ਫੇਰ ਕਹਿ ਖਰੇ ਆ।
ਕਰੇ ਫਿਰ ਦੋ ਕਿਲੋ।
ਆਦੇ ਨੱਕਾ ਜ਼ਿਆਦਾ ਹੋ ਗਿਆ ਯਾਰ।
ਕਾਰੋ
ਆ ਹੁਣ ਜ਼ਿਆਦਾ ਹੋ ਗਿਆ ਪਾਣੀ, ਉਧਰ ਘਟ ਗਿਆ ਹੁਣ।
ਘਟ ਗਿਆ ਉਧਰ
ਹਾਂ ਉਹ ਉਹਨੂੰ ਬੰਦ ਕਰ ਦਿਆ, ਉਹ ਉਥੇ ਨੂੰ ਉਧਰ ਚੱਠੇ ਕੋਲ ਨੂੰ ਉੱਤਰ।
ਜਿਹੜਾ ਪੰਗਾ ਇਹ
ਚੱਲ ਹੁਣ ਇੱਕ ਪਾਣੀ ਦੀ ਔਖਾ
ਤਾਂ ਕਹੀ ਉਲਟ ਲਈ ਵੀ ਕਹੀ ਐਂ ਲਾ ਘਮਾ ਕੇ
ਮਾੜੀ ਕਹੀਓ ਗਾਹਾਂ ਲਾ ਦੇ ਬਾ ਚੱਕ ਕੇ।
ਗਾਹਾਂ ਨਹੀਂ ਆ, ਕਹੀ ਘੁਮਾ ਕੇ ਲਾ ਇੱਧਰ ਮੂਹਰਲਾ ਪਾਣੀ ਰੋਕ ਲੈ ਇਹਦਾ ਬਸ, ਤਾਂ ਕਹੀ ਘੁਮਾ ਦੇ ਮਰ ਜਾ ਇੱਧਰ ਆਪਣੀ ਸਾਈਡ ਨੂੰ।
ਖਾਰ ਜਮਾ ਹੁਣੀ ਘੱਟ ਨਾ ਲਾ ਦਿੱਤਾ।
ਇਹ
ਖਾਰ ਨਾ ਪੈ ਜਵੇ ਉਹਦੇ।
ਹੁਣ ਕਿੱਧਰ ਨੂੰ ਘਰ ਪੈ ਜੂਗੀ? ਹੁਣ ਤਾਂ ਕਈਆਂ ਲਾਤੀਆਂ ਖਾਰ ਅਗਲੇ ਪਾਣੀ ਨੂੰ ਰੁਕਣੀ ਆ ਬਾਈ, ਹਲੇ ਨਹੀਂ ਰੁਕਣੀ ਇਹ। ਅਗਲੇ ਪਾਣੀ ਨੂੰ ਸੈੱਟ ਹੋ ਜਾਣਾ ਕੰਮ।
ਉਹ ਲੋਟ ਆਇਆ ਪਾਣੀ ਬਹੁਤ ਵਧੀਆ, ਅਗਲੇ ਪਾਣੀ ਦਾ ਗੋਲ ਮਚਾਉਣਾ ਪਾਣੀ ਅਗਲਾ ਦਾ। ਹੁਣ ਤਾਂ ਮਿੱਟੀ ਸਾਰੀ ਉਹ ਸੈੱਟ ਹੁੰਦੀ ਗਈ ਆ।
ਆਪਾਂ ਨੇ ਮੂਹਰੇ ਵਾਲੀਆਂ ਮਕੇਰੀਆਂ ਜਿੱਥੇ ਨੱਕੇ ਪਏ ਪਏ ਉੱਥੇ ਤੇ ਮਿੱਟੀ ਚੱਕ ਦੇਣੀ ਥੋੜੀ ਥੋੜੀ ਜਿਹੜੀ ਆ ਇਕੱਠੀ ਹੋਈ ਵੀ ਆ, ਫਿਰ ਪਾਣੀ ਐ ਸੈੱਟ ਜਾਊਗਾ ਅੱਗੇ।
ਹਾਂ ਕੱਟੀ ਹੋਈ ਵੀ ਨੱਕੇ ਸੈੱਟ ਕਰ
ਗੱਬੇ ਰੱਖ ਦੇਣਾ ਚੱਕ ਕੇ।
ਉਹ ਤਾਂ ਜਗ੍ਹਾ ਬਣ ਗਈ ਪਾਣੀ ਦੀ ਯਾਰ।
ਆ ਗਿਆ ਲੋਟ।
ਹਾਂ, ਇੱਧਰਲੀ ਨੂੰ ਵੀ ਸੈੱਟ ਕਰ ਆਏ ਹਾਂ, ਫੇਰ ਲੋਟ ਆ ਪਾਣੀ।
ਬਸ
ਹਾਂ ਹੁਣ ਠੀਕ ਆ, ਹੁਣ ਪਾਣੀ ਜਾਂਦਾ।
ਚਲੋ ਭਾਈ ਠੀਕ ਆ।
ਦੇਖਦੇ ਬਾਈ ਹੁਣ ਇੱਧਰ ਭਰ ਕੇ ਜਾਣਾ ਹੈ।
ਮੈਂ ਕਹਿੰਦਾ ਨਹੀਂ ਭਰਨਾ ਹਲੇ, ਗੜਾਈ ਵੀ ਕਰੋ ਇਹਦੀ ਯਾਰ।
ਤੇ ਲਾਏ ਹੋਏ ਆ, ਇਹ ਵੀ ਕਿਸੇ ਟਾਈਮ ਸੋਨਾ ਵੀ ਹੋ ਸਕਦਾ ਏ, ਬੂਟੀ ਵੀ ਹੋ ਸਕਦੀ ਆ। ਬੂਟਿਆਂ ਦਾ ਰੇਟ
ਲੋਟ ਤਾਂ ਕੁਝ।
ਸਾਡੇ ਦਾ ਪਾਣੀ ਦੀ ਕਿਰਪਾ ਮਹਾਰਾਜ ਦੀ, ਆਪਣੇ ਏਰੀਏ 'ਚ ਪਾਣੀ ਦੀ ਕਿਰਪਾ ਬਸ, ਪਾਣੀ ਬਥੇਰਾ ਆਪਣੇ।
ਪਾਣੀ ਬਹੁਤ।
ਪੰਜ ਦੀ ਮੋਟਰ ਚਾਰ ਇੰਚੀ ਪ੍ਰੈਸ਼ਰ, ਜਿੱਥੇ ਹੁਣ ਪਾਣੀ ਨਹੀਂ ਹੈਗਾ ਪੱਚੀ ਪੱਚੀ ਦੀ ਮੋਟਰ ਦੋ ਇੰਚੀ ਪਾਣੀ ਕੱਢਦੀਆਂ, ਇੱਕ ਖਾਲੀ ਜੀ ਪਾਣੀ ਜਾਂਦਾ ਦਿਖਦਾ ਨਹੀਂ ਪਾਣੀ ਫਿਰ ਹੈ ਕਿ ਨਹੀਂ। ਆਪਣੇ ਦਾ ਦਰਿਆ ਕਰਕੇ ਪਾਣੀ ਬਹੁਤ ਇੱਥੇ ਤੇ ਵੀ ਨਹੀਂ ਸਾਂਭ ਹੁੰਦਾ।
ਚਲੋ ਠੀਕ ਆ ਜੀ, ਫਤਿਹ ਆ।
ਮਿਲਦੇ ਆ ਭਾਈ ਕੱਲ ਦੀ ਵੀਡੀਓ 'ਚ ਫੇਰ, ਰੱਬ ਸੁੱਖ ਰੱਖੇ, ਸੁੱਖ ਸਾਂਦ ਰੱਖੇ, ਕੱਲ ਨੂੰ ਫੇਰ ਮਿਲਦੇ ਆ।
ਹਾਂ ਲਾ ਦੇ ਬਾਈ, ਫਿਰ ਦੇਖਦੇ ਆ।